ਬਿਲਕੁਲ ਜੀ।
ਤੇ ਲਓ ਜੀ, ਪਿੰਡ ਵਿੱਚ ਰਹਿੰਦੇ ਸਾਂ ਤੇ ਬੱਸ ਇੱਕ ਆਉਂਦੀ ਸੀ, ਕਦੇ ਕਦੇ ਸਾਡੇ ਉਹ ਪ੍ਰਾਹੁਣੇ ਵੀ ਲਿਆਉਂਦੀ ਸੀ।
ਹੂੰ।
ਖੇਡਦਿਆਂ ਹੋਇਆਂ ਨੂੰ ਪ੍ਰਾਹੁਣੇ ਦਿਸ ਪੈਂਦੇ ਸੀ, ਭੱਜੇ ਆਉਂਦੇ ਘਰ ਤੱਕ ਸਾਹ ਵੀ ਨਾ ਲੈਂਦੇ ਸੀ।
ਹੂੰ। ਹਾਂ।
ਅੱਜ ਕੱਲ ਲੜਾਈਆਂ ਦੀ ਗੱਲਾਂ ਨਹੀਂ ਸੀ ਚੱਲਦੀਆਂ, ਕਬੀਲਦਾਰੀ ਤੇ ਚੱਲਦੀਆਂ ਸੀ।
ਹੂੰ। ਹੂੰ।
ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ, ਤੇ ਪ੍ਰਾਹੁਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ।
ਹਾਂ। ਹੁਣ ਤਾਂ ਫੋਨ ਤੇ ਹੀ ਸਾਰਾ ਕੁਝ ਭੋਗ ਪੈ ਜਾਂਦਾ, ਫੋਨ ਤੇ ਹੀ ਵਿਆਹ ਹੋ ਜਾਂਦਾ, ਫੋਨ ਤੇ ਹੀ।
ਗੋਰਾ ਜੀ, ਮੈਂ ਇੱਕ ਗੱਲ ਕਹਿਣਾ ਹੁੰਦਾ,
ਹੂੰ।
ਜਿਹੜੇ ਬਗੈਰ ਸੱਦੇ ਤੋਂ ਆਉਂਦੇ ਆ ਪ੍ਰਾਹੁਣੇ ਉਹ ਹੁੰਦੇ ਆ, ਜਿਹੜੇ ਤੁਹਾਨੂੰ ਦੱਸ ਕੇ ਆਉਂਦੇ ਆ, ਫੋਨ ਕਰਕੇ ਆਉਂਦੇ ਆ, ਉਹ ਪ੍ਰਾਹੁਣੇ ਨਹੀਂ ਹੁੰਦੇ।
ਹੂੰ। ਬਿਲਕੁਲ। ਨਹੀਂ।
ਚੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ।
ਹੂੰ। ਹੂੰ।
ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਮੱਧਨੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਜ਼ਿਆਦਾ ਕੁਝ ਹੋਰ।
ਤੇ ਗੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨਹੀਂ ਆਉਂਦੀਆਂ।
ਤੁਸੀਂ ਜੁੜੇ ਹੋ Punjabi Talk Tv ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਗੁਰਵਿੰਦਰ ਸਿੰਘ ਸੰਧੂ। ਸੋ ਅੱਜ ਕੱਲ ਦਾ ਜ਼ਮਾਨਾ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ, ਬਹੁਤ ਫਾਰਵਰਡ ਹੈ, ਬਹੁਤ ਅੱਗੇ ਜਾ ਰਿਹਾ। ਹੁਣ ਦੀ ਜਨਰੇਸ਼ਨ ਆ ਜਿਹੜੀ ਸਾਡੀ, ਜਿਹੜਾ ਹੁਣ ਦਾ ਸਾਡਾ ਯੂਥ ਹੈ, ਹੁਣ ਦੇ ਬੱਚੇ ਹੈ, ਹੁਣ ਦੇ ਨੌਜਵਾਨ ਹੈ, ਪੰਜਾਬੀ ਸੱਭਿਆਚਾਰ ਤੋਂ, ਪੁਰਾਣੇ ਸਾਡੇ ਰੀਤੀ ਰਿਵਾਜਾਂ ਤੋਂ ਬਹੁਤ ਦੂਰ ਨੇ। ਉਹਨਾਂ ਨੂੰ ਉਹਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈ। ਬਹੁਤ ਸਾਰੀਆਂ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ ਗਜ਼ਲਾਂ ਰਾਹੀਂ, ਗੀਤਾਂ ਰਾਹੀਂ, ਕਵਿਤਾਵਾਂ ਰਾਹੀਂ ਇੱਕ ਇੱਕ ਠੇਸ, ਜਿਹੜਾ ਪੰਜਾਬੀ ਠੇਸ ਜਿਹਨੂੰ ਕਹਿੰਦੇ ਆ, ਜਿਹੜੇ ਸਮਝ ਆਉਂਦੀ ਸਾਨੂੰ, ਉਹ ਇੱਕ ਇੱਕ ਠੇਸ ਪੰਜਾਬੀ ਵਿੱਚ ਲਿਖ ਕੇ, ਬੋਲ ਕੇ ਸਾਨੂੰ ਸਾਡੇ ਪੁਰਾਣੇ ਰੀਤੀ ਰਿਵਾਜਾਂ ਤੋਂ, ਪੁਰਾਣੇ ਸੱਭਿਆਚਾਰ ਨਾਲ ਸਾਨੂੰ ਜੋੜਦੇ ਨੇ। ਸੋ ਸਾਡੇ ਨਾਲ ਨੇ ਉਹਨਾਂ ਵਿੱਚੋਂ ਇੱਕ ਬਹੁਤ ਹੀ ਪ੍ਰਸਿੱਧ ਗੀਤਕਾਰ, ਲਿਖਾਰੀ, ਸਾਹਿਤਕਾਰ, ਜੋ ਮਰਜ਼ੀ ਕਹਿ ਲਓ, ਬੂਟਾ ਸਿੰਘ ਜੀ ਗੁਲਾਮੀ ਵਾਲਾ। ਉਹਨਾਂ ਦੇ ਤੁਹਾਨੂੰ ਅੱਜ ਰੂਬਰੂ ਕਰਾਉਣੇ ਆ। ਹਾਂਜੀ ਬਾਈ ਜੀ, ਤੁਹਾਡਾ Punjabi Talk Tv ਤੇ ਸਵਾਗਤ ਹੈ ਜੀ।
ਸਵਾਗਤ ਹੈ ਜੀ ਤੁਹਾਡਾ ਵੀ, ਸਮੁੱਚੀ ਪੰਜਾਬ Punjabi Talk Tv ਦੀ ਸਮੁੱਚੀ ਟੀਮ ਨੂੰ, ਤੇ ਗੋਰਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਮੇਰੇ ਅੱਜ ਘਰੇ ਆਏ ਤੇ ਮੇਰੇ ਨਾਲ ਬੈਠ ਕੇ ਤੇ ਗੱਲਾਂ ਬਾਤਾਂ ਕਰ ਰਹੇ।
ਸੋ ਬੂਟਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੇ ਬਾਰੇ ਥੋੜਾ ਜਿਹਾ ਸ਼ਾਰਟਕਟ ਦੱਸੋ ਵੀ ਥੋੜੇ ਸ਼ਬਦਾਂ ਵਿੱਚ ਵੀ ਤੁਸੀਂ ਇਹ ਜਿਹੜਾ ਕਦੋਂ ਤੋਂ ਸ਼ੁਰੂ ਕੀਤਾ, ਜਿਹੜਾ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਤੁਸੀਂ ਪ੍ਰਫੁੱਲਤ ਕਰ ਰਹੇ ਹੋ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜੋੜ ਰਹੇ ਹੋ।
ਵੇਖੋ ਗੋਰਾ ਸੰਧੂ ਜੀ, ਅਕਸਰ ਪੜ੍ਹਦਿਆਂ ਸੱਤਵੀਂ ਅੱਠਵੀਂ ਚ ਪੜ੍ਹਦਿਆਂ ਮੈਂ ਛੋਟੇ ਛੋਟੇ ਸ਼ੇਰ ਲਿਖਣੇ ਸ਼ੁਰੂ ਕਰ ਦਿੱਤੇ ਸੀ, ਤੇ ਫਿਰ ਉਹੋ ਹੀ ਲਿਖਤਾਂ ਜਿਹੜੀਆਂ ਮੁੰਡੇ ਖੁੰਡੇ ਲਿਖਦੇ ਆ, ਕੋਈ ਚਾਰ ਪੰਜਾਂ ਦੇ ਸ਼ੇਰ ਜਾਂ ਕੋਈ ਕਿਵੇਂ ਮਰਜ਼ੀ ਲਾ ਲਓ।
ਹੂੰ ਹੂੰ ਹੂੰ
ਤੇ ਫਿਰ ਜਦੋਂ ਥੋੜ੍ਹੀ ਜਿਹੀ ਸੋਝੀ ਆਈ ਤੇ ਮੈਂ ਸੋਚਿਆ ਕਿ ਬੂਟਿਆ ਵੀ ਮਰਨ ਮਰਾਉਣ ਚਲੀ ਗਈ ਆ ਗਈ ਤੇ ਸਾਰੇ ਲਿਖਦੇ ਆ, ਤੇ ਤੂੰ ਥੋੜਾ ਜਿਹਾ ਆਪਾਂ ਪਾਸੇ ਚੱਲੀਏ।
ਹੂੰ
ਤੇ ਫਿਰ ਮੈਂ ਪੰਜਾਬੀ ਸੱਭਿਆਚਾਰ ਵਿਰਸੇ ਵੱਲ ਮੋੜਾ ਆਪਦੀ ਕਲਮ ਨੂੰ ਦਿੱਤਾ, ਤੇ ਫਿਰ ਅੱਜ ਤੱਕ ਮੈਂ ਪੰਜਾਬੀ ਸੱਭਿਆਚਾਰ ਵਿਰਸੇ ਦੀਆਂ ਕਵਿਤਾਵਾਂ, ਗੀਤ, ਕਹਾਣੀਆਂ, ਲੇਖ, ਫਿਰ ਬੜਾ ਕੁਝ ਲਿਖਿਆ।
ਹੂੰ ਹੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਵਧੀਆ ਮਿਲ ਰਿਹਾ, ਕਿਉਂਕਿ ਨਵੀਂ ਜਿਹੜੀ ਜਨਰੇਸ਼ਨ ਹੈ ਅੱਜ ਦੀ, ਉਹ ਵੀ ਕਈ ਵਾਰੀ ਸੁਣਦੀ ਆ ਮੇਰੀਆਂ ਕਵਿਤਾਵਾਂ।
ਹੂੰ ਹੂੰ
ਹਾਲਾਂਕਿ ਆਪਾਂ ਕਹਿ ਦਿੰਦੇ ਆ ਕਿ ਅੱਜ ਕੱਲ ਦੂਜਾ ਜ਼ਮਾਨਾ ਹੈ, ਮੋਬਾਈਲ ਦਾ ਜ਼ਮਾਨਾ ਹੈ, ਹਨਾ, ਰੀਲਾਂ ਦਾ ਜ਼ਮਾਨਾ ਹੈ, ਪਰ ਨਹੀਂ, ਸਾਡੇ ਵੀ ਸਰੋਤੇ ਹੈਗੇ ਆ, ਸਾਨੂੰ ਵੀ ਲੋਕ ਪਿਆਰ ਕਰਦੇ ਆ ਤੇ ਸਾਨੂੰ ਵੀ ਲੋਕ ਬੁਲਾ ਕੇ ਸੁਣਦੇ ਆ।
ਹੂੰ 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 ਤੇ ਤੁਸੀਂ ਆਪ ਹੀ ਦੱਸੋ ਵੀ ਆਪਾਂ, ਕਿਉਂਕਿ ਟਾਈਮ ਬਹੁਤ ਥੋੜਾ ਅੱਜ ਕੱਲ੍ਹ ਹਰੇਕ ਕੋਲੇ, ਇਹ ਜਮਾਂ ਠੇਸ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਆ, ਜਿਵੇਂ ਊੜੇ ਆੜੇ ਤੋਂ ਆਪਾਂ ਕਹਿ ਦਿੰਦੇ ਆ, ਵੀ ਉਹ ਕੋਈ ਕਵਿਤਾ ਸਾਡੇ ਦਰਸ਼ਕਾਂ ਦੇ ਰੂਪ ਪੇਸ਼ ਕਰੋ।
ਅਹ ਸੰਧੂ ਸਾਹਿਬ, ਅਕਸਰ ਮੈਂ ਜਿੱਥੇ ਵੀ ਜਾਂਦਾ ਜਾਂ ਜਿੱਥੇ ਵੀ ਕੋਈ ਮੇਰੀ ਕਵਿਤਾ ਕਰਨ ਆਉਂਦਾ ਇੰਟਰਵਿਊ, ਉਹਦੀ ਇਹੋ ਹੀ ਮੰਗ ਹੁੰਦੀ ਆ ਕਿ ਪ੍ਰਾਹੁਣੇ ਸੁਣਾਈ ਜਾਵੇ।
ਹੂੰ ਪ੍ਰਾਹੁਣੇ ਕਵਿਤਾ ਦਾ ਨਾਂ।
ਹਾਂ, ਪਰ ਮੈਂ ਕਹਿੰਦਾ ਹੁੰਦਾ ਕਿ ਮੈਂ ਹੋਰ ਵੀ ਬੜਾ ਕੁਝ ਲਿਖਿਆ ਵੀ ਉਹ ਵੀ ਸੁਣੋ, ਪਰ ਨਹੀਂ, ਜਿਵੇਂ ਤੁਸੀਂ ਆਉਂਦਿਆਂ ਮੰਗ ਕੀਤੀ ਕਿ ਪ੍ਰਾਹੁਣੇ ਜ਼ਰੂਰ ਸੁਣਾਉਣੀ ਆ, ਤੇ ਆਪਾਂ ਫਿਰ ਬਗੈਰ ਦੇਰੀ ਤੋਂ ਕਵਿਤਾ ਸ਼ੁਰੂ ਕਰ ਲੈਂਦੇ ਆ, ਹਨਾ।
ਹੂੰ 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 <laughs> ਹਾਂ, ਬਿਲਕੁਲ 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 ਜੀ।
ਤੇ ਲਓ ਜੀ, ਪਿੰਡ ਵਿੱਚ ਰਹਿੰਦੇ ਸਾਂ ਤੇ ਬੱਸ ਇੱਕ ਆਉਂਦੀ ਸੀ, ਕਦੇ ਕਦੇ ਸਾਡੇ ਉਹ ਪ੍ਰਾਹੁਣੇ ਵੀ ਲਿਆਉਂਦੀ ਸੀ।
ਹੂੰ
ਖੇਡਦਿਆਂ ਹੋਇਆਂ ਨੂੰ ਪ੍ਰਾਹੁਣੇ ਦਿਸ ਪੈਂਦੇ ਸੀ, ਭੱਜੇ ਆਉਂਦੇ ਘਰ ਤੱਕ ਸਾਹ ਵੀ ਨਾ ਲੈਂਦੇ ਸੀ। ਉਹ ਬੀਬੀ ਬੀਬੀ ਆਪਣੇ ਪ੍ਰਾਹੁਣੇ ਤੁਰੇ ਆਉਂਦੇ ਆ ਤੇ ਝੋਲੇ ਵਿੱਚ ਪਾ ਕੇ ਉਹ ਚੀਜੀ ਵੀ ਲਿਆਉਂਦੇ ਆ।
ਹੂੰ ਹੂੰ
ਭੱਜ ਭੱਜ ਮਾਂ ਨੇ ਸਮਾਨ ਇਕੱਠਾ ਕਰਨਾ, ਕਿਤੇ ਪਈ ਪੱਗ ਚੁੰਨੀ, ਕਿਤੇ ਪਿਆ ਪਰਨਾ।
ਹੂੰ
ਇੰਨੇ ਚਿਰ ਤਾਈਂ ਸੀ ਪ੍ਰਾਹੁਣੇ ਘਰੇ ਵੜਦੇ, ਸਤਿ ਸ੍ਰੀ ਅਕਾਲ ਸੀ ਉਹ ਸਾਰਿਆਂ ਨੂੰ ਕਰਦੇ।
ਹੂੰ
ਚਿੱਟੀਆਂ ਵੀ ਚਾਦਰਾਂ ਨੂੰ ਮੰਜੇ ਤੇ ਵਿਛਾਇਆ ਏ ਤੇ ਬੜੇ ਸਤਿਕਾਰ ਨਾਲ ਪ੍ਰਾਹੁਣਿਆਂ ਨੂੰ ਬਹਾਇਆ ਏ। ਘੜੇ ਵਿੱਚੋਂ ਦਿੱਤਾ ਪਾਣੀ ਭਰ ਕੇ ਗਲਾਸ ਜੀ, ਰਸਤੇ ਦੀ ਗਈ ਸਾਰੀ ਬੁੱਧ ਹੀ ਪਿਆਸ ਜੀ।
ਹੂੰ ਹੂੰ
ਤੇ ਥੋੜੇ ਜਿਹੇ ਪੈਸੇ ਬੀਬੀ ਮੁੱਠੀ 'ਚ ਫੜਾਏ ਸੀ।
ਹੂੰ
ਉਦੋਂ ਮਾਵਾਂ ਮੁੱਠੀ 'ਚ ਪੈਸੇ ਫੜਾ ਦਿੰਦੀਆਂ ਸੀ ਜਵਾਕਾਂ ਦੇ ਵੀ ਹੱਟੀ ਤੇ ਜਾ।
ਬਿਲਕੁਲ ਬਿਲਕੁਲ ਬਿਲਕੁਲ। ਪੁਰਾਣਾ ਸੀਨ ਯਾਦ ਆ ਰਿਹਾ ਮੇਰੇ ਵੀ।
ਪੁਰਾਣਾ ਸੀ। ਥੋੜੇ ਜਿਹੇ ਪੈਸੇ ਬੀਬੀ ਮੁੱਠੀ 'ਚ ਫੜਾਏ ਸੀ ਤੇ ਗੋਲੀ ਵਾਲੇ ਬੱਤੇ ਅਸੀਂ ਹੱਟੀਓਂ ਲਿਆਏ ਸੀ।
ਹਾਂ।
ਤੇ ਖੌਰੇ ਕਿਹੜੇ ਅੰਦਰ ਸੀ ਬੀਬੀ ਆਈ ਰਾਖੇ, ਛੋਟਿਆਂ ਜਵਾਕਾਂ ਦੀ ਤਾਂ ਝੋਲੇ ਉੱਤੇ ਆਖੇ। ਦਾਦੀ ਬੈਠੀ ਚੁੱਲ੍ਹੇ ਕੋਲੇ ਚਾਹ ਧਰੀ ਜਾਂਦੀ ਏ, ਨਾਲ ਉਹ ਪ੍ਰਾਹੁਣਿਆਂ ਨਾਲ ਗੱਲਾਂ ਕਰੀ ਜਾਂਦੀ ਏ। ਮਾਰ ਕੇ ਖੰਗੂਰਾ ਬਾਪੂ ਆ ਬੈਠਾ ਕੋਲ ਏ, ਚੁੱਪ ਕਿਉਂ ਪ੍ਰਾਹੁਣਿਆਂ ਕੋਈ ਗੱਲਬਾਤ ਬੋਲ ਓਏ।
ਵਾਹ ਵਾਹ ਜੀ ਵਾਹ।
ਤੇ ਭਾਪੇ ਤਾਈਂ ਬੀਬੀ ਨੇ ਸੁਨੇਹਾ ਭੇਜ ਦਿੱਤਾ ਏ।
ਹਾਂ।
ਭਾਪੇ ਤਾਈਂ ਬੀਬੀ ਨੇ ਸੁਨੇਹਾ ਭੇਜ ਦਿੱਤਾ ਏ, ਡੁੰਗਦਾ ਜੋ ਖੇਤ ਵਿੱਚ ਬਾਜਰੇ ਦਾ ਸਿੱਟਾ ਏ, ਚੜ ਗਿਆ ਚਾਅ ਤੇ ਉਹ ਛੇਤੀ ਘਰ ਆਇਆ ਏ।
ਹੂੰ ਬਾਪੂ।
ਹਾਂ, ਉੱਥੇ ਹੀ ਹਾਲ ਛੱਡਦੇ ਨੇ ਵੀ ਜਦੋਂ ਸੁਨੇਹਾ ਮਿਲਣਾ।
ਹੂੰ ਹੂੰ ਵੀ ਪ੍ਰਾਹੁਣੇ ਆ ਗਏ।
ਅੱਜ ਕੱਲ ਨਹੀਂ ਵੀ ਮੋਬਾਈਲ ਤੇ ਤਾਂ ਸਾਰੇ ਅੱਜ ਕੱਲ ਝੂਠ ਹੀ ਵੱਜਦੇ ਆ ਵੀ ਮੈਂ ਇੱਥੇ ਆ ਗਿਆ, ਮੈਂ ਉੱਥੇ ਆ ਗਿਆ, ਹਨਾ।
ਹੂੰ
ਉਵੇਂ ਨਹੀਂ ਸੀ।
ਹੂੰ
ਚੜ ਗਿਆ ਚਾਅ ਤੇ ਉਹ ਛੇਤੀ ਘਰ ਆਇਆ ਏ, ਆਉਂਦਿਆਂ ਹੀ ਹੱਥ ਉਹਨੇ ਸਾਂਢੂ ਨਾਲ ਮਿਲਾਇਆ ਏ।
ਹੂੰ।
ਸਤਿ ਸ੍ਰੀ ਅਕਾਲ ਛੋਟੀ ਸਾਲੀ ਨੇ ਬੁਲਾਈ ਏ, ਸਤਿ ਸ੍ਰੀ ਅਕਾਲ ਛੋਟੀ ਸਾਲੀ ਨੇ ਬੁਲਾਈ ਏ, ਜੀਜੇ ਵੱਲ ਵੇਖ ਕੇ ਉਹ ਥੋੜਾ ਮੁਸਕਾਈ ਏ, ਤੇ ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ।
ਹਾਂ। ਸਾਲੀ ਨੇ ਬੁਲਾਈ। ਵਾਹ ਜੀ। ਹਾਂ।
ਅੱਜ ਕੱਲ੍ਹ ਲੜਾਈ ਲੜਾਈਆਂ ਦੀਆਂ ਗੱਲਾਂ ਨਹੀਂ ਸੀ ਚੱਲਦੀਆਂ, ਕਬੀਲਦਾਰੀ ਤੇ ਚੱਲਦੀਆਂ ਸੀ।
ਹੂੰ। ਹੂੰ।
ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ, ਤੇ ਪ੍ਰਾਹੁਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ, ਪ੍ਰਾਹੁਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ।
ਹਾਂ। ਆਏ ਹਾਏ। ਕੁੱਕੜਾਂ ਦੇ ਖੁੱਡੇ ਤੇ। ਹਾਂ।
ਤੇ ਮੈਂ ਕਹਿੰਦਾ ਇੰਨੀ ਬਹੁਤ ਆ ਕਿ ਪੂਰੀ ਕਰਨੀ ਹੈ।
ਕਰ ਦਿਓ ਪੂਰੀ, ਇੰਟਰਸਟ ਜਿਹਾ ਬਣਿਆ, ਕਿਉਂਕਿ ਪਤਾ ਲੱਗੇ ਨਾ ਯੂਥ ਨੂੰ ਵੀ ਕੀ ਸੀ ਉਦੋਂ।
ਲਓ ਜੀ, ਲਓ ਜੀ, ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ, ਤੇ ਪ੍ਰਾਹੁਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ, ਤੇ ਸੁੱਖ ਸਾਂਦ ਅੱਖ ਆਖ ਭਾਪੇ ਆਖਿਆ ਅਖੀਰ ਤੇ, ਸੁੱਖ ਸਾਂਦ ਪੁੱਛ ਭਾਪੇ ਆਖਿਆ ਅਖੀਰ ਤੇ, ਲਿਆ ਖਾਨੀ ਭਾਗਵਾਂ ਨੇ ਮੂਲੀਆਂ ਨੂੰ ਚੀਰ ਕੇ।
ਹੂੰ। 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 ਹੂੰ।
ਇੰਨੀ ਗੱਲ ਆਖ ਬਾਪੂ ਕੱਚੇ ਕੋਠੇ ਵੜਿਆ ਤੇ ਦੇਸੀ ਦਾ ਲਿਆ ਕੇ ਜੱਗ ਮੇਜ਼ ਉੱਤੇ ਧਰਿਆ। ਓਏ ਆ ਵੀ ਜਵਾਨਾ, ਪਹਿਲਾਂ ਛਿੱਟ ਛਿੱਟ ਲਾਉਣੇ ਆ, ਛਿੱਟ ਛਿੱਟ ਲਾ ਕੇ ਫੇਰ ਮੁਰਗਾ ਬਣਾਉਣੇ ਆ।
ਵਾਹ ਜੀ।
ਤੇ ਤਿੰਨਾਂ ਹੀ ਗਲਾਸਾਂ ਵਿੱਚ ਦਾਰੂ ਉਹਨਾਂ ਪਾਈਏ, ਦੋ ਉਹਨਾਂ ਆਪ ਇੱਕ ਬਾਪੂ ਨੂੰ ਫੜਾਈਏ।
ਹੂੰ।
ਤੇ ਦੱਸ ਖਾਂ ਪ੍ਰਾਹੁਣਿਆ ਇਹ ਕਿੰਨੀ ਕੁ ਚੰਗੀ ਏ।
ਅੱਛਾ, ਉਹ ਪੁੱਛਦਾ ਉਹਨੂੰ।
ਆ ਹਾਂ, ਫਿਰ ਪੁੱਛਦੇ ਆ ਨਾ ਸਾਂਢੂ ਆਪਸ ਵਿੱਚ, ਉਹ ਦੱਸ ਖਾਂ ਪ੍ਰਾਹੁਣਿਆ ਕਿੰਨੀ ਕੁ ਚੰਗੀ ਏ, ਆਪ ਹੀ ਬਣਾਈ ਏ ਤੇ ਕਿਸੇ ਤੋਂ ਨਹੀਂ ਮੰਗੀ।
ਹੂੰ। ਹੂੰ। ਹੂੰ।
ਉਦੋਂ ਲੋਕ ਘਰੇ ਦੇਸੀ ਦਾਰੂ ਤੇ ਘਰੇ ਮੁਰਗੇ ਦੇਸੀ ਲਾਉਂਦੇ।
ਆਪ ਬਣਾਉਣਾ। ਹਾਂ।
ਤੇ ਮੂਲੀ ਖਾ ਕੇ ਥੋੜੀ ਜਿਹੀ ਪ੍ਰਾਹੁਣਾ ਪਿਆ ਬੋਲੇ, ਆਖਦਾ ਇਹ ਸਾਂਢੂ ਆ ਨਿਰਾ ਪੈਟਰੋਲ।
ਹੂੰ। ਆਏ ਹਾਏ, ਵਾਹ ਜੀ ਵਾਹ।
ਲਓ ਜੀ, ਰੱਖ ਕੇ ਗਲਾਸ ਬਾਪੂ ਮੁੱਛਾਂ ਜਿਹੀਆਂ ਚਾੜ ਕੇ ਆਖਿਆ ਮੈਂ ਹਵੇਲੀ ਵਿੱਚੋਂ ਗੇੜਾ ਆਉਣਾ ਮਾਰ ਕੇ।
ਹਾਂ। ਮਾਰ ਕੇ।
ਮੈਂ ਪਾਤਰ ਸਾਰੇ ਫਿੱਟ ਕੀਤੇ ਇਹ 'ਚ।
ਠੀਕ ਹੈ।
ਇੰਨੇ ਚਿਰ ਤਾਈਂ ਖੇਤੋਂ ਸੀਰੀ ਕਰ ਆਇਆ,
ਹੂੰ, ਸੀਰੀ ਵੀ ਆ ਗਿਆ ਉਧਰੋਂ।
ਇੰਨੇ ਚਿਰ ਤਾਈਂ ਖੇਤੋਂ ਸੀਰੀ ਕਰ ਆਇਆ ਏ, ਆਉਂਦਿਆਂ ਹੀ ਭਾਪੇ ਨੂੰ ਹੁਕਮ ਸੁਣਾਇਆ ਏ, ਲਿਆ ਖਾ ਜਵਾਨਾ ਇੱਕ ਮੁਰਗੇ ਨੂੰ ਕੱਢ ਕੇ, ਉਹ ਲਿਆਈ ਕੋਈ ਭਾਰੂ ਬਹੁਤੇ ਨਿੱਕਿਆਂ ਨੂੰ ਛੱਡ ਕੇ।
ਹੂੰ। ਹੂੰ। ਅੱਛਾ।
ਤੇ ਤੇਜ਼ ਬੜਾ ਸੀਰੀ, ਉਹਨੇ ਮਿੰਟ ਨਾਲ ਆਇਆ ਤੇ ਮਿੰਟਾਂ ਦੇ ਵਿੱਚ ਉਹਨੇ ਮੁਰਗਾ ਬਣਾਇਆ ਏ।
ਹੂੰ।
ਇੱਕ ਚੁੱਲ੍ਹੇ ਮੁਰਗਾ ਤੇ ਦੂਜੇ ਚੁੱਲ੍ਹੇ ਸਾਗ ਏ,
ਅੱਛਾ, ਸਾਗ।
ਤੇ ਪਿੰਡ ਦੇ ਲੋਕਾਂ ਦਾ ਇਹੀ ਤਾਂ ਰਿਵਾਜ ਏ।
ਰਿਵਾਜ। ਹੁਣ ਤਾਂ ਸ਼ਾਇਦ ਸਾਗ ਦਾ ਕਈਆਂ ਨੂੰ ਪਤਾ ਨਾ ਹੋਵੇ, ਹੋ ਸਕਦਾ।
ਇੱਕ ਚੁੱਲ੍ਹੇ ਮੁਰਗਾ ਤੇ ਦੂਜੇ ਚੁੱਲ੍ਹੇ ਸਾਗ ਏ, ਪਿੰਡ ਦੇ ਲੋਕਾਂ ਦਾ ਇਹੀ ਤਾਂ ਰਿਵਾਜ ਏ।
ਹੂੰ। ਹੂੰ। ਇਹੀ ਤਰ੍ਹਾਂ।
ਤੇ ਨਾਲ ਦੇ ਜਵਾਕ ਮੈਨੂੰ ਸੱਦਣ ਨੂੰ ਆਏ ਨੇ, ਓਏ ਅੱਜ ਨਹੀਂ ਵੀ ਖੇਡਣਾ ਮਾਸੜ ਆਏ ਨੇ।
ਹੂੰ। ਅੱਛਾ।
ਨਾਲ ਦੇ ਜਵਾਕ ਮੈਨੂੰ ਸੱਦਣ ਨੂੰ ਆਏ ਨੇ, ਅੱਜ ਨਹੀਂ ਵੀ ਖੇਡਣਾ ਮਾਸੜ ਆਏ ਨੇ।
ਹਾਂ। ਮਾਸੜ ਜੀ ਆਏ ਨੇ।
ਚਲੋ ਜੀ, ਫੇਰ ਚੁੱਲ੍ਹੇ ਕੋਲੋਂ ਸਾਡੀ ਉੱਠ ਗਈ ਵੀ ਦਾਦੀ ਏ, ਫੇਰ ਚੁੱਲ੍ਹੇ ਕੋਲੋਂ ਸਾਡੀ ਉੱਠ ਗਈ ਵੀ ਦਾਦੀ ਏ, ਮਾਸੀ ਅਤੇ ਬੀਬੀ ਤਾਈਂ ਮਿਲ ਗਈ ਆਜ਼ਾਦੀ ਏ।
ਅੱਛਾ। ਹੂੰ।
ਸੁਣਾ ਖਾਂ ਨੀ ਛੋਟੀਏ ਕੋਈ ਗੱਲਬਾਤ ਘਰ ਦੀ, ਨਿੱਕੀ ਨਿੱਕੀ ਗੱਲ ਉੱਤੇ ਸੱਸ ਤਾਂ ਨਹੀਂ ਲੜਦੀ। ਤੇ ਉਹ ਕਹਿੰਦੀ ਹੋਰਨਾਂ ਦੇ ਨਾਲੋਂ ਭੈਣੇ ਸੱਸ ਭੋਰਾ ਚੰਗੀ ਏ।
ਹੂੰ। ਉਹ ਆਂਦੀ ਹੈ।
ਹਾਂ, ਉਹਨੇ ਬਦਨਾਮੀ ਨਹੀਂ ਕੀਤੀ, ਅੱਜ ਵਾਂਗੂ ਉਹਨੇ ਗਾਲਾਂ ਨਹੀਂ ਕੱਢੀਆਂ।
ਹੂੰ। ਹੂੰ।
ਉਹ ਕਹਿੰਦੀ ਹੋਰਨਾਂ ਦੇ ਨਾਲੋਂ ਭੈਣੇ ਸੱਸ ਭੋਰਾ ਚੰਗੀ ਏ, ਹਰ ਇੱਕ ਅੱਗੇ ਮੇਰੀ ਕਰਦੀ ਨਹੀਂ ਭੰਡੀ ਏ, ਉਂਝ ਹਰ ਘਰ ਦੀ ਇਹੋ ਹੀ ਕਹਾਣੀ ਏ, ਤੇ ਜਿਹੋ ਜਿਹੀ ਵੀ ਹੈ ਹੁਣ ਬਦਲੀ ਨਾ ਜਾਣੀ ਏ, ਜਿਹੋ ਜਿਹੀ ਵੀ ਹੈ ਹੁਣ ਬਦਲੀ ਨਾ ਜਾਣੀ ਏ।
ਅੱਛਾ। ਹੂੰ। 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 <laughs>
ਤੇ ਲਓ ਜੀ, ਇਹਦਾ ਐਂਡ ਕੱਢਦੇ ਹਾਂ।
ਠੀਕ ਹੈ ਜੀ। ਹੂੰ।
ਮਿੱਠੇ ਚੌਲ ਦਹੀਂ ਨਾਲ ਸੇਵੀਆਂ ਬਣਾ ਲਈਆਂ,
ਮਿੱਠੇ ਚੌਲ ਦਹੀਂ ਨਾਲ।
ਮੈਂ ਖਾਣੇ ਵੀ ਉਹੀ ਰੱਖੇ ਆ।
ਹੂੰ।
ਮਿੱਠੇ ਚੌਲ, ਇਹ ਚਾਲੀ ਸਾਲ ਪਿੱਛੇ ਜਾਣਾ ਪੈਂਦਾ ਇਹ ਕਵਿਤਾ ਨੂੰ ਸੁਣਨ ਵਾਸਤੇ।
ਹੂੰ।
ਮਿੱਠੇ ਚੌਲ ਦਹੀਂ ਨਾਲ ਸੇਵੀਆਂ ਬਣਾ ਲਈਆਂ, ਬਾਜਰੇ ਤੇ ਮੱਕੀ ਦੀਆਂ ਰੋਟੀਆਂ ਵੀ ਲਾਹ ਲਈਆਂ। ਮੂੰਹ ਨੇਰਾ ਹੋਇਆ ਤੇ ਸ਼ਾਮ ਜਦ ਪਈ ਏ, ਚਾਚੇ ਅਤੇ ਤਾਇਆਂ ਨੂੰ ਵੀ ਆਵਾਜ਼ ਮਾਰ ਲਈ।
ਅੱਛਾ, ਉਦੋਂ ਇਕੱਠੇ ਹੋ ਜਾਂਦੇ ਸੀ।
ਇਕੱਠੇ ਖਾਂਦੇ ਸੀ ਉਦੋਂ ਰੋਟੀ, ਸਾਰਾ ਪਰਿਵਾਰ ਬਹਿ ਕੇ ਖਾਂਦੇ ਸੀ, ਸਾਰਾ ਚਾਚੇ ਤਾਏ ਵੀ ਆਵਾਜ਼ ਮਾਰ ਲੈਂਦੇ ਸੀ ਵੀ ਪ੍ਰਾਹੁਣਾ ਆਇਆ ਤੇ ਆਜੋ ਹੁਣ ਬਹੀਏ, ਹਨਾ।
ਵਾਹ, ਚਾਚੇ ਤਾਏ ਚਾਚੇ ਤਾਏ ਵੀ ਆ ਗਏ। ਆ ਜਾਓ। ਹੂੰ
ਤੇ ਮੂੰਹ ਨੇਰਾ ਹੋਇਆ ਤੇ ਸ਼ਾਮ ਜਦ ਪਈ ਏ, ਚਾਚੇ ਅਤੇ ਤਾਇਆਂ ਨੂੰ ਵੀ ਆਵਾਜ਼ ਮਾਰ ਲਈਏ ਤੇ ਸਾਰਿਆਂ ਦੀ ਬੜੀ ਸੋਹਣੀ ਮਹਿਫਿਲ ਲੱਗੀ ਸਾਜੇ, ਖਾ ਲਓ ਜੀ ਰੋਟੀਆਂ ਆਵਾਜ਼ ਗਈ ਵਾਜੇ।
ਹੂੰ ਹੂੰ
ਬੀਬੀ ਸਾਡੀ ਫੇਰ ਝੋਲਾ ਚੁੱਕ ਕੇ ਲਿਆਏ ਨੇ, ਸਾਰਿਆਂ ਨੂੰ ਫਿਰ ਉਹਨੇ ਕੇਲੇ ਵਰਤਾਏ ਨੇ।
ਅੱਛਾ, ਲੈ ਕੇ ਆਏ ਸੀ ਉਹ
ਹਾਂ, ਝੋਲੇ ਦੇ ਵਿੱਚ ਆਪਾਂ ਜ਼ਿਕਰ ਕੀਤਾ ਤਾਂ ਹੈਗਾ ਅੱਗੇ ਜੀ ਜੀ ਉਹ ਕੇਲੇ ਹੀ ਆਂਦੇ ਸੀ ਉਹਨੂੰ, ਜਵਾ ਜਵਾਕ ਚੀਜ਼ੀ ਕਹਿੰਦੇ ਸੀ ਨਾ।
ਝੋਲੇ 'ਚ ਚੀਜੀ ਚੀਜੀ। ਹਾਂ, ਠੀਕ ਹੈ। ਵਾਕਈ ਸੁਰਤ ਪਿੱਛੇ ਪਹੁੰਚ ਗਈ।
ਹਾਂ, ਲਓ ਜੀ ਬੀਬੀ ਸਾਡੀ ਫਿਰ ਝੋਲਾ ਚੁੱਕ ਕੇ ਲਿਆਏ ਨੇ, ਸਾਰਿਆਂ ਨੂੰ ਫਿਰ ਉਹਨੇ ਕੇਲੇ ਵਰਤਾਏ ਨੇ।
ਵਰਤਾਏ ਨੇ।
ਇਕੱਠੇ ਬਹਿ ਕੇ ਖਾਣ ਦਾ ਵੀ ਵੱਖਰਾ ਸਵਾਦ ਏ।
ਹੂੰ
ਅੱਜ ਵੀ ਉਹ ਸਾਰਾ ਕੁਝ ਉਵੇਂ ਮੈਨੂੰ ਯਾਦ ਏ।
ਹੂੰ
ਗੁਲਾਮੀ ਵਾਲੇ ਖੁਸ਼ੀ ਸੀ ਉਹ ਜ਼ਿੰਦਗੀ ਜਿਉਣ ਦੀ, ਤੇ ਤਾਂਘ ਬੜੀ ਰਹਿੰਦੀ ਸੀ ਪ੍ਰਾਹੁਣਿਆਂ ਦੇ ਆਉਣ ਦੀ, ਖੁਸ਼ੀ ਬੜੀ ਹੁੰਦੀ ਸੀ ਪ੍ਰਾਹੁਣਿਆਂ ਦੇ ਆਉਣ ਦੀ।
ਹੂੰ ਹੂੰ ਪ੍ਰਾਹੁਣਿਆਂ। ਤੇ ਹੁਣ ਹੁਣ ਤਾਂ ਫੋਨ ਤੇ ਹੀ ਸਾਰਾ ਕੁਝ ਭੋਗ ਪੈ ਜਾਂਦਾ, ਫੋਨ ਤੇ ਹੀ ਵਿਆਹ ਹੋ ਜਾਂਦਾ, ਫੋਨ ਤੇ ਹੀ।
ਗੋਰਾ ਜੀ, ਮੈਂ ਇੱਕ ਗੱਲ ਕਹਿਣਾ ਹੁੰਦਾ,
ਹੂੰ
ਜਿਹੜੇ ਬਗੈਰ ਸੱਦੇ ਤੋਂ ਆਉਂਦੇ ਆ ਪ੍ਰਾਹੁਣੇ ਉਹ ਹੁੰਦੇ ਆ, ਜਿਹੜੇ ਤੁਹਾਨੂੰ ਦੱਸ ਕੇ ਆਉਂਦੇ ਆ, ਫੋਨ ਕਰਕੇ ਆਉਂਦੇ ਆ, ਉਹ ਪ੍ਰਾਹੁਣੇ ਨਹੀਂ ਹੁੰਦੇ।
ਹੂੰ ਬਿਲਕੁਲ। ਨਹੀਂ, ਤੇ ਅੱਜ ਕੱਲ ਫੋਨ ਹੀ ਤੈਨੂੰ ਪਤਾ ਆਪਾਂ ਵੀ ਉਹਦੇ ਵਿੱਚ ਹੀ ਆ।
ਅੱਜ ਕੱਲ ਤਾਂ ਉਦੋਂ ਯਾਰ, ਉਦੋਂ ਜਦੋਂ ਬੱਸ ਚੋਂ ਪ੍ਰਾਹੁਣਿਆਂ ਨੇ ਉਤਰਨਾ ਤੇ ਉਹਨਾਂ ਦੀ ਖਾਤਰਦਾਰੀ ਜੋ ਘਰ ਦੇ ਵਿੱਚ ਸੀ ਜਾਂ ਕੋਈ ਹੱਟੀ ਸੀ ਇੱਕ, ਉਹ ਤੋਂ ਆਉਂਦਾ ਸੀ।
ਹੂੰ ਹੂੰ
ਹੁਣ ਤਾਂ ਉਹ ਫੋਨ ਹੀ ਤਾਂ ਕਰਦੇ ਆ ਵੀ ਸਮਾਨ ਬਣਾ ਕੇ ਰੱਖੋ।
ਹੂੰ
ਹੁਣ ਫੋਨ ਕਰਨ ਦਾ ਮਤਲਬ ਤਾਂ ਇਹੋ ਹੀ ਆ ਨਾ ਵੀ ਰੱਖੋ ਸਮਾਨ ਬਣਾ ਕੇ, ਅਸੀਂ ਆ ਰਹੇ ਹਾਂ, ਤੇ ਇੰਨਾ ਚਿਰ ਠਹਿਰਨਾ ਤੇ ਅਸੀਂ ਮੁੜ ਜਾਣਾ।
ਹੂੰ
ਹੁਣ ਇਹ ਚੀਜ਼ ਹੈ।
ਇੱਕ ਤੁਸੀਂ ਅਹ, ਫਰੀਦਕੋਟ ਬੜਾ ਫੰਕਸ਼ਨ ਹੋਇਆ ਸੀ ਬਹੁਤ ਵੱਡਾ, ਤੁਸੀਂ ਉੱਥੇ ਕਵਿਤਾ ਬੋਲੀ ਸ਼ਾਇਦ ਚਿੜੀਆਂ, ਮੈਂ ਬੜੇ ਧਿਆਨ ਨਾਲ ਸੁਣੀ ਸੀ, ਮੈਨੂੰ ਬਹੁਤ ਫ- ਲੱਗੀ ਸੀ ਉਹ ਹੈ, ਮਤਲਬ ਸੁਣਾ ਸਕਦੇ ਹੋ?
ਆਪਾਂ ਲੱਭ ਲੈਂਦੇ ਹਾਂ ਚਿੜੀਆਂ। ਮੇਰੀਆਂ ਸਾਰੀਆਂ ਜਿਹੜੀਆਂ ਹੈਗੀਆਂ ਨਾ ਨਾ ਕਵਿਤਾਵਾਂ, ਉਹ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜੁੜੀਆਂ ਹੋਈਆਂ,
ਉਹ ਵੀ ਬਹੁਤ ਸੋਹਣੀ ਕਵਿਤਾ ਤੁਹਾਡੀ।
ਤੇ ਮੈਂ ਲਿਖਦਾ ਹੀ ਜ਼ਿਆਦਾ ਪੰਜਾਬੀ ਸੱਭਿਆਚਾਰ ਵਿਰਸੇ ਤੇ ਹੀ ਆ। ਤੇ ਆਪਾਂ ਉਹ ਸੁਣਾ ਦਿੰਦੇ ਆ, ਜੇ ਤੁਹਾਨੂੰ ਉਹ ਪਸੰਦ ਏ ਤੇ ਆਪਾਂ ਉਹ ਕੱਢ ਲੈਂਦੇ ਆ। ਆਪਣੇ ਕੋਲ ਸਾਰਾ ਖਜ਼ਾਨਾ ਹੈਗਾ, ਆਪਾਂ ਕਿਹੜਾ ਕਿਤੋਂ ਲੈਣ ਜਾਣਾ। ਤੇ ਲਓ ਜੀ, ਚਿੜੀਆਂ ਤੁਹਾਡੀ ਫਰਮਾਇਸ਼ ਤੇ ਸੁਣਾਉਣੇ ਆ।
ਇਹਦਾ ਨਾਂ ਕੀ ਪੂਰਾ ਟਾਈਟਲ?
ਚਿੜੀਆਂ ਮੇਰੇ ਪੰਜਾਬ ਦੀਆਂ, ਚਿੜੀਆਂ ਮੇਰੇ ਪੰਜਾਬ ਦੀਆਂ।
ਚਿੜੀਆਂ ਮੇਰੇ ਪੰਜਾਬ। ਪੰਜਾਬ। ਹੂੰ।
ਕਹਿੰਦਾ ਵੀ ਨੀ ਚਿੜੀਓ ਤੁਸੀਂ ਸਾਡੇ ਘਰ ਵਿੱਚ ਕਿੰਨੀ ਰੌਣਕ ਲਾਉਂਦੀਆਂ ਸੀ,
ਆਏ ਹਾਏ।
ਨੀ ਚਿੜੀਓ ਤੁਸੀਂ ਸਾਡੇ ਘਰ ਵਿੱਚ ਕਿੰਨੀ ਰੌਣਕ ਲਾਉਂਦੀਆਂ ਸੀ, ਕੱਚੇ ਘਰਾਂ ਦੀਆਂ ਛੱਤਾਂ ਦੇ ਵਿੱਚ ਜਦੋਂ ਆਲ੍ਹਣੇ ਪਾਉਂਦੀਆਂ ਸੀ।
ਹੂੰ ਲੂੰ ਕੰਡਾ ਖੜਾ ਨਹੀਂ ਹੁੰਦਾ?
ਹੁੰਦਾ
ਸੱਚੀ ਕਸਮ ਨਾਲ ਮੈਂ ਦਿਲੋਂ ਕਹਿਣਾ ਹਨਾ।
ਬਿਲਕੁਲ। ਜਦੋਂ ਲਿਖੀ ਦੇ ਨੇ ਇਹੋ ਜਿਹੀ ਕਵਿਤਾ ਤੇ ਸਾਨੂੰ ਤੀਹ ਸਾਲ ਪਿੱਛੇ, ਚਾਲੀ ਸਾਲ ਪਿੱਛੇ ਜਾ ਕੇ ਲਿਖਣਾ ਪੈਂਦਾ।
ਹਾਂ,
ਅੱਜ ਕੱਲ ਕੌਣ ਲਿਖ ਲੂ ਇਹ, ਜਿਹਨੂੰ ਪਤਾ ਹੀ ਨਹੀਂ ਉਹ ਇਹੋ ਜਿਹੀਆਂ ਕਵਿਤਾਵਾਂ ਕਿੱਥੋਂ ਲਿਖ ਲੂਗਾ।
ਦਰਸ਼ਕਾਂ ਨੂੰ ਬੇਨਤੀ ਕਿ ਧਿਆਨ ਨਾਲ ਇੱਕ ਇੱਕ ਚੀਜ਼ ਸੁਣਿਆ ਜੇ, ਤੁਹਾਡਾ ਸਾਰਾ ਤੁਹਾਡਾ ਪਿੱਛੇ ਧਿਆਨ ਜਾਊਗਾ।
ਤੀਲਾ ਤੀਲਾ ਕਰਕੇ ਇਕੱਠਾ ਆਪਣਾ ਘਰ ਬਣਾਉਂਦੀਆਂ ਸੀ, ਆਪਣਾ ਘਰ ਬਣਾ ਕੇ ਤੇ ਉਹ ਸਾਡਾ ਘਰ ਸਜਾਉਂਦੀਆਂ ਸੀ।
ਹੂੰ ਵਾਹ ਜੀ ਵਾਹ। ਹੂੰ ਬਣਾ।
ਆਪਣਾ ਘਰ ਬਣਾ ਕੇ ਤੇ ਉਹ ਸਾਡਾ ਘਰ ਸਜਾਉਂਦੀਆਂ ਸੀ।
ਹੂੰ
ਆਂਡੇ ਦੇ ਕੇ ਵਿੱਚ ਆਲਣੇ ਦੋਵੇਂ ਸੀ ਤੁਸੀਂ ਰਾਖੀ ਕਰਦੇ, ਉਂਝ ਵੀ ਸੀ ਇੱਕ ਦੂਜੇ ਦੇ ਤੁਸੀਂ ਸਾਹਾਂ ਵਿੱਚ ਸਾਹ ਭਰਦੇ।
ਹੂੰ
ਆਂਡਿਆਂ ਵਿੱਚੋਂ ਨਿਕਲੇ ਬੱਚੇ ਲਾਲੀ ਚਿਹਰੇ ਉੱਤੇ, ਪੂਰੀ ਸੀ ਨਿਗਰਾਨੀ ਕਰਦੇ ਭੋਰਾ ਮੂਲ ਨਾ ਉੱਕੇ।
ਹੂੰ। ਦੋਨੇ ਦੋਨਾਂ ਹੂੰ।
ਦੋਨੇ ਦੋਨੇ ਤੇ ਚੁੰਝਾਂ ਭਰ ਭਰ ਲਿਆ ਕੇ ਚੋਗਾ ਬੱਚਿਆਂ ਤਾਈਂ ਖਵਾਉਂਦੇ, ਆਪਣੀ ਭਾਸ਼ਾ ਆਪਣੀ ਭਾਸ਼ਾ ਵਿੱਚ ਜ਼ਿੰਦਗੀ ਦਾ ਸੀ ਮਤਲਬ ਸਮਝਾਉਂਦੇ।
ਹੂੰ। ਹੂੰ।
ਵੀ ਉਹ ਵੀ ਬੱਚਿਆਂ ਨੂੰ ਸਮਝਾਉਂਦੇ ਸੀ ਕਿ ਐ ਉੱਡਣਾ, ਐ ਕਰਨਾ, ਐ ਕਦੋਂ ਕਦੋਂ ਉੱਡਣਾ, ਹਨਾ।
ਬਿਲਕੁਲ ਬਿਲਕੁਲ। ਐਂ ਕਰ। ਹੂੰ।
ਆਪਣੀ ਭਾਸ਼ਾ ਵਿੱਚ ਜ਼ਿੰਦਗੀ ਦਾ ਸੀ ਮਤਲਬ ਸਮਝਾਉਂਦੇ।
ਹੂੰ।
ਤੇ ਕਈ ਵਾਰ ਡਿੱਗ ਪੈਂਦਾ ਬੱਚਾ ਚੁੱਕ ਆਲ੍ਹਣੇ ਪਾਇਆ।
ਪਾਇਆ, ਵਾਕਈ ਪਾਏ ਆ, ਪਾਏ, ਕੋਈ ਸ਼ੱਕ ਨਹੀਂ।
ਤੁਸੀਂ ਵੀ ਪਾਏ ਹੋਣੇ ਆ। ਕਈ ਵਾਰ ਡਿੱਗ ਪੈਂਦਾ ਬੱਚਾ ਚੁੱਕ ਆਲ੍ਹਣੇ ਪਾਇਆ, ਤੇ ਡਿੱਗ ਕੇ ਜ਼ਿੰਦਗੀ ਬਣਦੀ ਏ ਆਪਣੇ ਬੱਚਿਆਂ ਨੂੰ ਸਮਝਾਇਆ।
ਹੂੰ। ਬਿਲਕੁਲ।
ਡਿੱਗ ਕੇ ਜ਼ਿੰਦਗੀ ਬਣਦੀ ਏ ਬਈ, ਆਪਣੇ ਬੱਚਿਆਂ ਨੂੰ ਸਮਝਾਇਆ।
ਹੂੰ, ਸਮਝਾਇਆ।
ਭਾਵੇਂ ਕਿ ਤੁਸੀਂ ਇਹ ਬੱਚਿਆਂ ਦੀ ਖਾਣੀ ਨਹੀਂ ਕਮਾਈ, ਹੁਣ ਜਾਨਵਰ ਕਮਾਈ ਥੋੜਾ ਖਾਂਦੇ ਆ।
ਹੂੰ। ਹੂੰ।
ਭਾਵੇਂ ਕਿ ਤੁਸੀਂ ਇਹ ਬੱਚਿਆਂ ਦੀ ਖਾਣੀ ਨਹੀਂ ਕਮਾਈ, ਪਰ ਫਿਰ ਵੀ ਤੁਸੀਂ ਰੀਤ ਬਣਾਉਂਦੇ ਕੁਦਰਤ ਜੋ ਨਿਭਾਈ ਬਣਾਈ, ਪਰ ਫਿਰ ਵੀ ਤੁਸੀਂ ਰੀਤ ਨਿਭਾਉਂਦੇ ਕੁਦਰਤ ਜੋ ਬਣਾਈ।
ਹੂੰ। ਜੋ ਬਣਾਈ।
ਜਦ ਤੁਹਾਡੇ ਬੱਚੇ ਚਿੜੀਓ ਨਵੀਂ ਉਡਾਰੀ ਭਰਦੇ, ਦੋਵੇਂ ਜਣੇ ਤੁਸੀਂ ਪਾਸੇ ਖੜ ਕੇ ਸੀ ਨਿਗਰਾਨੀ ਕਰਦੇ।
ਹੂੰ। ਕਰਦੇ।
ਤੇ ਮਾਫ ਕਰੋ ਨੀ ਚਿੜੀਓ ਸਾਡੀ ਮੱਤ ਗਈ ਏ ਮਾਰੀ,
ਹੂੰ।
ਮਾਫ ਕਰੋ ਨੀ ਚਿੜੀਓ ਸਾਡੀ ਮੱਤ ਗਈ ਏ ਮਾਰੀ, ਕੋਠੀਆਂ ਪਾ ਕੇ ਰੁੱਖਾਂ ਤਾਈਂ ਫੇਰ ਦਿੱਤੀ ਏ ਆਰੀ।
ਹੂੰ। ਆਰੀ।
ਤੇ ਤੁਹਾਡੀ ਉਹ ਚਚੋਲੜ ਚਿੜੀਓ ਕੰਨਾਂ ਦੇ ਵਿੱਚ ਪੈਂਦੀ, ਸੁਪਨੇ ਦੇ ਵਿੱਚ ਅੱਜ ਵੀ ਮੈਨੂੰ ਉਹ ਛੱਤ ਦਿਸਦੀ ਰਹਿੰਦੀ, ਸੁਪਨੇ ਦੇ ਵਿੱਚ ਅੱਜ ਵੀ ਮੈਨੂੰ ਉਹ ਛੱਤ ਦਿਸਦੀ ਰਹਿੰਦੀ।
ਹੂੰ। ਰਹਿੰਦੀ। ਹੂੰ।
ਨੀ ਚਿੜੀਓ ਤੁਸੀਂ ਕੁੜੀਆਂ ਵਾਂਗੂ ਜਾਂਦੀਆਂ ਮਾਰ ਉਡਾਰੀ, ਜਾਂ ਉਸੇ ਹੀ ਦੇਸ਼ ਵਸਦੀਆਂ ਜਿੱਥੇ ਚੋਗ ਖਿਲਾਰੀ।
ਹੂੰ। ਹੂੰ।
ਤੇ ਕਿੱਥੋਂ ਲੱਭ ਲਿਆਵਾਂ ਹੁਣ ਮੈਂ ਤੁਹਾਡੀ ਮਿੱਠੀ ਬੋਲੀ, ਨਾ ਕੋਈ ਤੁਹਾਡੀ ਡਾਰ ਆ ਦਿਸਦੀ, ਨਾ ਕੋਈ ਦਿਸਦੀ ਟੋਲੀ।
ਹੂੰ। ਟੋਲੀ।
ਤੇ ਮਤਲਬ ਖੋਰ ਮਨੁੱਖ ਹੋ ਗਿਆ, ਮਤਲਬ ਖੋਰ ਮਨੁੱਖ ਹੋ ਗਿਆ, ਬੀਜ ਰਿਹਾ ਜ਼ਹਿਰਾਂ।
ਹੂੰ।
ਤੇ ਗੰਧਲੇ ਵਾਤਾਵਰਨ ਚੋਂ ਪੰਛੀ ਕਦੋਂ ਬਣਾਉਂਦੇ ਜ਼ਹਿਰਾਂ ਠਹਿਰਾਂ, ਗੰਧਲੇ ਵਾਤਾਵਰਨ ਚ ਪੰਛੀ ਕਦੋਂ ਬਣਾਉਂਦੇ ਠਹਿਰਾਂ।
ਹੂੰ। ਹੂੰ। ਹੂੰ।
ਤੇ ਨਕਲੀ ਜਿਹੇ ਬਣਾ ਕੇ ਆਲ੍ਹਣੇ ਕੰਧਾਂ ਉੱਤੇ ਟੰਗੇ।
ਟੰਗੇ। ਕੋਈ ਸ਼ੱਕ ਨਹੀਂ।
ਆਪ ਆਲਸੀ ਨੇ ਬੰਦੇ ਤੇ ਉਹਨਾਂ ਨੂੰ ਵੀ ਆਲਸ ਦਿੰਦੇ ਆ ਵੀ ਤੁਸੀਂ ਵੀ ਵਿੱਚ ਵੜੋ ਤੇ ਕੰਮ ਆਪਦਾ ਨਿਬੜ ਜੇ ਤੁਹਾਡਾ, ਹਨਾ।
ਹੂੰ।
ਤੇ ਕਿੱਥੇ ਉਹ ਮਿਹਨਤ ਕਰਕੇ ਬਣਾਉਣ ਵਾਲੇ, ਕੱਲਾ ਕੱਲਾ ਤੀਲਾ ਲਿਆ ਕੇ ਬਣਾਉਣ ਵਾਲੇ, ਤੇ ਅਸੀਂ ਉਹਨਾਂ ਨੂੰ ਵੀ ਆਲਸ ਦਿੰਦੇ ਪਏ ਆ।
ਮਿਹਨਤ ਕਰਦੇ ਹੋ। ਹੂੰ।
ਨਕਲੀ ਜਿਹੇ ਬਣਾ ਕੇ ਆਲ੍ਹਣੇ ਕੰਧਾਂ ਉੱਤੇ ਟੰਗੇ, ਤੇ ਤੁਹਾਨੂੰ ਵੀ ਨੇ ਆਲਸ ਦਿੰਦੇ ਆਪ ਆਲਸੀ ਬੰਦੇ। ਤੇ ਗੁਲਾਮੀ ਵਾਲਾ ਆਖੇ ਬੂਟਾ ਪੰਛੀ ਰੁੱਖ ਬਚਾਓ, ਗੁਲਾਮੀ ਵਾਲਾ ਆਖੇ ਬੂਟਾ ਪੰਛੀ ਰੁੱਖ ਬਚਾਓ, ਤੇ ਚਿੜੀਆਂ ਮੇਰੇ ਪੰਜਾਬ ਦੀਆਂ ਇੱਕ ਵਾਰੀ ਮੋੜ ਲਿਆਓ, ਚਿੜੀਆਂ ਮੇਰੇ ਪੰਜਾਬ ਦੀਆਂ ਇੱਕ ਵਾਰੀ ਮੋੜ ਲਿਆਓ।
ਹੂੰ। ਹੂੰ। ਆਏ ਹਾਏ ਹਾਏ, ਵਾਹ ਜੀ, ਕਿਆ ਬਾਤ ਹੈ।
ਇਹ ਸੀ।
ਇਹ ਫਿਰ ਕਿਵੇਂ ਤੁਹਾਡੇ ਮਤਲਬ ਤੁਸੀਂ ਅਹ, ਆਪਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਦੇ ਤੇ ਆਪਾਂ ਉਹ ਜੇ ਲੱਗਦੀ ਜਿਵੇਂ ਉਹ ਤਾਂ ਲਿਖਦੇ ਹੋ ਜਾਂ ਅਹ, ਮਤਲਬ ਸਿਚੁਏਸ਼ਨ ਵੇਖ ਕੇ?
ਜਿਹੜੀ ਹੁਣ ਆਪਾਂ ਚਿੜੀਆਂ ਵਾਲੀ ਕਵਿਤਾ ਸੁਣਾਈ ਆ, ਇਹਦੇ ਵਿੱਚ ਪੁਰਾਤਨ ਵੀ ਆਇਆ ਤੇ ਕੁਝ ਗੱਲਾਂ ਇਹਦੇ ਵਿੱਚ ਅੱਜ ਦੀਆਂ ਵੀ ਆਈਆਂ, ਜਿਵੇਂ ਮਤਲਬ ਖੋਰ ਮਨੁੱਖ ਹੋ ਗਿਆ, ਆਲਣੇ ਟੰਗੇ ਆ, ਆਰੀਆਂ ਫੇਰਤੀਆਂ ਰੁੱਖਾਂ ਨੂੰ, ਤੇ ਉਹ ਕਿੱਥੇ ਰਹਿਣਗੀਆਂ ਬਈ?
ਹੂੰ ਹੂੰ ਅੱਜ ਦੀਆਂ ਜੋ ਚੱਲ ਰਿਹਾ ਹਾਂ, ਜੋ ਆਲਣੇ ਟੰਗੇ, ਹਾਂ। ਹੂੰ ਕਿੱਥੇ ਰਹਿਣਗੇ?
ਕੱਚੇ ਘਰਾਂ ਦੀਆਂ ਛੱਤਾਂ ਨਹੀਂ ਹੈਗੀਆਂ, ਆਪਾਂ ਕੋਠੀਆਂ ਬਣਾ ਲਈਆਂ ਹਨਾ, ਤੇ ਰੁੱਖ ਆਪਾਂ ਘਰਾਂ ਚੋਂ ਵੱਢਦੇ ਆ, ਉਹ ਆਲਣੇ ਕਿੱਥੇ ਪਾਉਣਗੀਆਂ?
ਹੂੰ ਹੂੰ
ਫਿਰ ਉਹਨਾਂ ਨੇ ਤਾਂ ਕਿਤੇ ਨਾ ਕਿਤੇ ਦੂਰ ਉਡਾਰੀ ਮਾਰਨੀ ਹੈ ਨਾ।
ਕਿੱਥੇ ਪਾਉਣਗੇ?
ਫਿਰ ਉਹ ਸਾਰਾ ਕੁਝ ਮੈਨੂੰ ਨਕਸ਼ਾ ਬਣਾ ਕੇ ਫਿਰ ਲਿਖਣਾ ਪੈਂਦਾ। ਤੇ ਜਿਹੜੀ ਮੇਰੀ ਪ੍ਰਾਹੁਣੇ ਕਵਿਤਾ ਸੀ, ਉਹ ਮੈਂ ਛੇ ਮਹੀਨੇ ਚ ਪੂਰੀ ਕੀਤੀ ਸੀ।
ਹੂੰ ਤੁਹਾਨੂੰ ਯਾਦ ਆ, ਚਿੜੀਆਂ ਤੋਂ ਯਾਦ ਆਇਆ, ਟੋਕਰਾ ਲਾ ਕੇ ਉਹ ਕਰਦੇ ਹੁੰਦੇ ਸੀ, ਫੜੀਆਂ
ਫੜ ਫੜਦੇ ਜਵਾਕਾਂ, ਉਹ ਫੜ ਕੇ ਬਾਅਦ ਚ ਛੱਡ ਦਿੰਦੇ ਸੀ, ਉਹ ਮਾਰਨ ਵਾਸਤੇ ਨਹੀਂ ਸੀ ਫੜਦੇ, ਉਹਦਾ ਜਵਾਕਾਂ ਦੀ ਖੇਡ ਸੀ, ਮਨੋਰੰਜਨ ਸੀ ਉਹ।
ਛੱਡ ਦਿੰਦੇ ਸੀ। ਹਾਂ, ਨਾ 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 ਨਾ, ਵੈਸੇ ਖੇਡ ਸੀ, ਮਨੋਰੰਜਨ ਸੀ ਉਹ ਵੀ ਇੱਕ, ਉਹ ਵੀ ਇੱਕ ਗੇਮ, ਮਤਲਬ ਆਪਣਾ ਮਨੋਰੰਜਨ ਕਰਦੀਆਂ ਸੀ ਵਿਚਾਰੀਆਂ।
ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਵਾਕਈ ਹੁਣ ਅਲੋਪ ਹੋ ਗਿਆ ਨਾ ਇਹ।
ਉਹ ਲੋਪ ਹੋ ਗਈਆਂ ਚਿੜੀਆਂ ਤਾਂ ਯਾਰ
ਹੂੰ ਪਰ ਹੁਣ ਨਾ ਥੋੜਾ ਜਿਹਾ ਯੂਥ ਜਿਹੜਾ ਸਾਡਾ ਆਇਆ ਇਸ ਪਾਸੇ, ਬੜਿਆਂ ਬੜਿਆਂ ਦੇ ਘਰਾਂ 'ਚ ਚਿੜੀਆਂ ਦੇ- ਹੁਣ ਮੈਂ ਦੇਖੀਆਂ ਆਲਣੇ ਟੰਗੇ ਨਾ, ਉਹ- ਉਹਨਾਂ ਨੇ ਪ੍ਰਵੇ ਆ ਵਾਪਸ ਆ ਗਈਆਂ ਉਹ।
ਥੋੜਾ ਨਹੀਂ ਮੁੜੇ ਲੋਕ, ਉਹ ਵੀ ਕੀਤਾ ਹੈ। ਤੇ ਕਈ ਹੁਣ ਰੁੱਖ ਵੀ ਜਿਨ੍ਹਾਂ ਦੇ ਘਰਾਂ 'ਚ ਕੱਚੀਆਂ ਹੈਗੀਆਂ ਨਾ ਥਾਵਾਂ ਹਾਲੇ, ਉਹ ਰੁੱਖ ਵੀ ਸ਼ੁਰੂ ਕਰ ਦਿੱਤੇ ਉਹਨਾਂ ਨੇ।
ਹੂੰ
ਹਾਂ, ਤੇ ਇਹ ਥੋੜਾ ਜਿਹਾ ਲੋਕ ਨਾ ਮੁੜੇ ਆ ਪੰਜਾਬੀ ਸੱਭਿਆਚਾਰ ਵਿਰਸੇ ਦੇ ਵੱਲ।
ਬਿਲਕੁਲ ਬਿਲਕੁਲ। ਹੂੰ ਹੋਰ ਕੋਈ ਇਸ ਤਰ੍ਹਾਂ ਦੀ, ਕਿਉਂਕਿ ਕਵਿਤਾਵਾਂ ਤਾਂ ਤੁਹਾਡੇ ਕਿਤਾਬਾਂ ਮੈਂ ਦੇਖੀ ਜਾਂਦਾ ਤੁਸੀਂ ਲਿਖੀਆਂ ਤੇ, ਪਰ ਇੰਟਰਸਟ ਇਸ ਤਰ੍ਹਾਂ ਜਿਹੜਾ ਮਤਲਬ ਵੇਖ ਪੜ੍ਹ ਕੇ ਸੁਣ ਕੇ ਵੀ ਯੂਥ ਨੂੰ ਪਤਾ ਲੱਗੇ ਵੀ ਹਾਂ ਵੀ ਆਹ ਵੀ ਕੁਛ ਹੈ ਸੀ।
ਅਹ ਬਿਲਕੁਲ। ਆਪਾਂ ਲੋ ਗੋਰਾ ਜੀ, ਫਿਰ ਹੁਣ ਅਗਲੀ ਕਵਿਤਾ ਜਿਹੜੀ ਆਪਾਂ ਉਹ ਇੱਕ ਛੋਟੀ ਜਿਹੀ ਕਵਿਤਾ, ਅਹ ਜਿਹੜੀ ਮੇਰੀ ਸਾਰਿਆਂ ਤੋਂ ਪਹਿਲੀ ਕਵਿਤਾ ਕਹਿ ਸਕਦੇ ਆ ਵੀ ਘੁੰਡ ਵਾਲੀ ਵਹੁਟੀ।
ਹੂੰ ਠੀਕ ਹੈ, ਘੁੰਡ ਵਾਲੀ ਵਹੁਟੀ।
ਤੇ ਉਹ ਮੈਨੂੰ ਅਕਸਰ ਲੋਕ ਇੰਟਰਵਿਊ ਵਾਲੇ ਪੁੱਛਦੇ ਹੁੰਦੇ ਆ ਵੀ ਜਦੋਂ ਘੁੰਡ ਵਾਲੀ ਵਹੁਟੀ ਲਿਖੀ ਸੀ ਕਿ ਉਹ ਘੁੰਡ ਵਾਲੀ ਵਹੁਟੀ ਆਈ ਸੀ ਕਿ ਨਹੀਂ?
ਹੂੰ
ਮੈਂ ਕਿਹਾ ਘੁੰਡ ਵਾਲੀ ਵਹੁਟੀ ਨਹੀਂ ਸੀ ਆਈ, ਲੋਕਾਂ ਦੀਆਂ ਨੂੰ ਵੇਖ ਕੇ ਲਿਖਿਆ ਸੀ।
ਚਲੋ ਆਉਣ ਦਿਓ ਫਿਰ ਹੁਣ।
ਤੇ ਚੁੱਲ੍ਹੇ ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਤੂਤ ਵਾਲੀ ਸੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਨਿੱਕੇ ਹੁੰਦੇ ਕੱਪੜੇ ਤੇ ਕੱਪੜੇ ਹੀ ਪਾਈ ਜਾਣੇ, ਥੱਲੇ ਪਾਈ ਕੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਹੂੰ ਹੂੰ ਹੂੰ
ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਸਕੂਲ ਵਾਲੀ ਜੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਤੋਕੜ ਜਿਹੀ ਮੱਝ ਦਾ ਸਵਾਦ ਬੜਾ ਦੁੱਧ ਹੁੰਦਾ, ਪਹਿਲੇ ਸੂਏ ਝੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਪੱਗ ਨੂੰ ਵਟਾ ਕੇ ਤੇ ਭਰਾ ਬਣ ਜਾਈਦਾ ਸੀ, ਤੇੜ ਲੰਗੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ, ਖੇਲੀ ਪੇੜ ਚੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਮੱਧਨੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਹੂੰ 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 ਜ਼ਿਆਦਾ ਕੁਝ ਹੋਰ।
ਤੇ ਗੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨਹੀਂ ਆਉਂਦੀਆਂ, ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ।
ਹੂੰ ਆਏ ਹਾਏ, ਵਾਹ ਜੀ ਵਾਹ।
ਦੋ ਦੋ ਰੁਪਈਏ ਦੇ ਕੇ ਆਂਢਣਾ ਗੁਆਂਢਣਾ ਵਹੁਟੀ ਵਹਿੰਦੀਆਂ ਹੁੰਦੀਆਂ ਸੀ
ਹਾਂ,
ਉਦੋਂ। ਇਹੋ ਜਿਹੇ ਜ਼ਮਾਨੇ ਆਪਾਂ ਵੇਖੇ, ਖੁਦ ਵੇਖ ਕੇ ਲਿਖਿਆ ਮੈਂ ਸਾਰਾ ਇਹ, ਹਨਾ।
ਬਿਲਕੁਲ ਬਿਲਕੁਲ।
ਤੇ ਉਹ ਚੀਜ਼ 'ਚ ਟਰਸਟ ਵੀ ਹੁੰਦਾ ਸੀ।
ਹੂੰ
ਹੁਣ ਤਾਂ ਵਿਆਹ ਤੋਂ ਪਹਿਲਾਂ ਹੀ ਸਾਰਾ ਕੁਝ ਮੁੱਕ ਜਾਂਦਾ।
ਸਭ ਕੁਝ ਪਹਿਲਾਂ ਹੀ, ਬਿਲਕੁਲ ਬਿਲਕੁਲ।
ਹਾਂ, ਪ੍ਰੀ ਵੈਡਿੰਗਾਂ ਕੀ ਆਏ, ਇਹ ਗੋਰਿਆਂ ਦੇ ਕੰਮ ਆ, ਇਹ ਬਾਹਰਲੇ ਦੇਸ਼ਾਂ ਦੇ ਕੰਮ ਆ, ਆਪਣੇ ਪੰਜਾਬੀਆਂ ਨੇ ਸ਼ੁਰੂ ਕਰ ਲਏ ਆ।
ਬੂਟਾ ਇਹ ਹੈ ਘੁੰਡ ਵਾਲੀ ਵਹੁਟੀ, ਘੁੰਡ ਇਹ ਹੁਣ ਦੀ ਜਨਰੇਸ਼ਨ ਨੂੰ ਪਤਾ ਉਹ ਘੁੰਡ ਕੀ ਸੀ?
ਨਾ ਹੁਣ ਦੀ ਜਨਰੇਸ਼ਨ ਨੂੰ ਤਾਂ ਚੁੰਨੀ ਦਾ ਨਹੀਂ ਪਤਾ, ਤੁਸੀਂ ਘੁੰਡ ਦੀ ਗੱਲ ਕਰਦੇ।
ਇੱਕ ਜਿਹੜਾ ਤੁਸੀਂ ਬੋਲ ਕੇ ਗਏ ਹੋ, ਉਹ ਬਾਂਟੇ ਕੀ ਸੀ ਬੋਲਿਆ?
ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ।
ਬਾਂਟਿਆਂ ਨੂੰ ਗੁੱਤੀ ਪਾਉਣਾ, ਗੁੱਤੀ ਦਾ ਨਹੀਂ ਪਤਾ ਹੋਣਾ ਮੈਨੂੰ ਲੱਗਦਾ।
ਹਾਂ, ਉਹ ਆਪਾਂ ਖੇਡਦੇ ਰਹੇ ਆ ਨਾ।
ਹਾਂ, ਉਹ ਥੋੜੀ ਜਿਹੀ ਕਰਕੇ ਥੱਲੇ ਟੋਆ ਟੋਆ ਉਹਦੇ ਵਿੱਚ ਆਪਾਂ ਚੋਟ ਲਾਉਣੀ, ਚੋਟ ਲਾਉਣੀ।
ਹਾਂ, ਖੁੱਡ ਜੀ ਬਣਾ ਕੇ ਮਾੜੀ ਜੀ, ਹਾਂ, ਫਿਰ ਚੋਟ ਲਾਉਣੀ, ਫਿਰ ਉਹ ਪੇਲ ਚੋਟੀ ਵੀ ਖੇਡਣੀ।
ਹੂੰ।
ਆ ਬੜੀ ਆਪਣੀਆਂ ਸਾਰੀਆਂ ਖੇਡਾਂ ਜਿਹੜੀਆਂ ਨਾ, ਉਹ ਸਾਰੀਆਂ ਖੇਡਾਂ ਹੀ ਵਿਸਰ ਗਈਆਂ। ਉਹ ਯਾਰ ਬਾਂਦਰ ਕਿੱਲੇ, ਇਹਨੂੰ ਪੇਲ ਚੋਟ, ਆ ਕਿਹੜੀ ਖੁੱਡ, ਇੱਕ ਉੱਤੋਂ ਚੋਟ ਲਾਉਣੀ ਖੜ ਕੇ।
ਇੱਕ ਹੁੰਦੀ ਸੀ, ਇੱਕ ਹੁੰਦੀ ਐ ਪਿੱਲ ਚੋਟ ਕਹਿੰਦੇ ਸੀ ਇਹਨੂੰ ਨਾ, ਇੱਕ ਹੁੰਦੀ ਕੀੜੀ ਖੁੱਡ, ਉਹ ਜੇ ਇੱਕ ਇੱਕ ਬਾੜਾ ਪੈਂਦਾ ਸੀ, ਇੱਕ ਉੱਤੋਂ ਚੋਟ ਲਾਉਣੀ। ਹਾਂ।
ਉਹ ਸਾਰੀਆਂ ਵੇਖੋ, ਉਹ ਉਹ ਗਵਾਚ ਗਈ, ਬਾਂਦਰ ਕਿੱਲਾ ਗਵਾਚ ਗਿਆ ਹਨਾ, ਕੋਟਲਾ ਛਪਾਕੀ ਗਵਾਚ ਗਿਆ, ਸਾਰੀਆਂ ਜਿਹੜੀਆਂ ਇਹ ਖੇਡਾਂ ਨੇ।
ਹੂੰ। ਬਾਂਦਰ ਕਿੱਲਾ। ਹੂੰ।
ਤੇ ਅਸਲ 'ਚ ਕਬੱਡੀ ਤੇ ਘੋਲ ਘੋਲ ਵੀ ਗਵਾਚ ਗਏ ਆ, ਉਹ ਵਾਹਣ ਵਾਲੇ ਨਹੀਂ ਹੈਗੇ ਹੁਣ।
ਹੂੰ।
ਹੁਣ ਤਾਂ ਨਕਲੀ ਆ, ਉਹ ਗੱਦਿਆਂ ਜਿਹਾਂ ਤੇ ਖੇਡਦੇ ਆ।
ਗੱਦਿਆਂ ਦੇ, ਹਾਂ।
ਵਾਹਣਾਂ 'ਚ ਖੇਡ ਕੇ ਵਿਖਾਉਣਾ ਤੇ ਫਿਰ ਤਾਂ ਪਤਾ ਲੱਗਦਾ ਨਾ ਵੀ ਉਹ ਘੋਲ ਆ ਤੇ ਉਹ ਕਬੱਡੀ ਆ।
ਬਾਜੀ ਪੈਂਦੀ ਨਹੀਂ ਵੇਖੀ ਹੋਣੀ ਕਿਸੇ ਨੇ।
ਬਾਜ਼ੀਆਂ ਪੈਂਦੀਆਂ, ਜਿਹੜੀਆਂ ਬਾਜ਼ੀਗਰ ਆਉਂਦੇ ਸੀ ਉਹ ਪ੍ਰੈਕਟੀਕਲ ਸੀ, ਸਾਰਾ ਲਾਈਵ ਹੁੰਦਾ ਸੀ।
ਪ੍ਰੈਕਟੀਕਲੀ ਸਾਰਾ ਕੁਝ ਲਾਈਵ ਹੁੰਦਾ ਸੀ। ਹਾਂ। ਹੂੰ।
ਉਹ ਚੀਜ਼ਾਂ ਹੁਣ ਨਹੀਂ ਹੈਗੀਆਂ, ਹੁਣ ਸਾਰਾ ਕੁਝ ਨਕਲੀ ਹੋ ਗਿਆ।
ਬਿਲਕੁਲ ਬਿਲਕੁਲ।
ਆਪਣੇ ਖਾਣੇ, ਪਹਿਰਾਵੇ, ਪਾਉਣਾ, ਸਾਰਾ ਕੁਝ ਜਿਹੜਾ ਖੇਡਾਂ, ਸਾਰਾ ਕੁਝ ਜਿਹੜਾ ਉਹ ਨਕਲੀ ਹੋ ਗਿਆ।
ਹੂੰ।
ਇੱਥੋਂ ਤੱਕ ਕਿ ਪਿਆਰ ਮੁਹੱਬਤ ਵੀ ਨਕਲੀ।
ਕੋਈ ਬਾਪੂ ਦੇ ਨਾਂ ਤੇ, ਮਾਂ ਬੇਬੇ ਦੇ ਨਾਂ ਤੇ ਇਸ ਤਰ੍ਹਾਂ ਕੋਈ ਆ ਬਿਰਧ ਕੋਈ ਅਵਸਥਾ ਚ ਕੋਈ ਬਣਾਈ ਹੈ?
ਮੈਂ ਇੱਕ ਅੱਜ ਦੀ ਤਰਾਸਦੀ ਜਿਹੜੀ ਆ,
ਹੂੰ।
ਉਹ ਮੈਂ ਕਵਿਤਾ ਲਿਖੀ ਇੱਕ, ਬਾਪੂ ਦੀ ਮੰਜੀ, ਤੇ ਆਪਾਂ ਉਹ ਆਪਣੇ ਵੇਖਣ ਵਾਲਿਆਂ ਨਾਲ, ਸਰੋਤਿਆਂ ਨਾਲ ਸ਼ੇਅਰ ਕਰ ਲੈਂਦੇ ਆ, ਕਿਉਂਕਿ ਟਾਈਮ ਵੀ ਮੇਰਾ ਖਿਆਲ ਆਪਣੇ ਕੋਲੇ ਥੋੜਾ ਹਨਾ।
ਹੂੰ। ਹੂੰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੇਖਣਾ।
ਤੇ ਵੈਸੇ ਤਾਂ ਜੇ ਮੇਰੇ ਕੋਲੇ ਆਉਣਾ ਹੋਵੇ ਨਾ ਤੇ ਮੈਨੂੰ ਘੱਟੋ ਘੱਟ ਦੋ ਘੰਟੇ ਦਾ ਟਾਈਮ ਦਿਆ ਕਰੋ, ਮੇਰਾ ਤਾਂ ਮਸਾਲਾ ਫੇਰ ਪੂਰਾ ਹੁੰਦਾ।
<laughs>
ਮੈਂ ਤਾਂ ਦੂਰਦਰਸ਼ਨ ਤੇ ਵੀ ਕਹਿਤਾ ਸੀ, ਮੈਂ ਕਿਹਾ ਵੀ ਮੇਰਾ ਪੌਣੇ ਕੁ ਘੰਟੇ ਨਾਲ ਕੁਝ ਨਹੀਂ ਬਣਦਾ, ਉਹ ਲਾਈਵ ਹੁੰਦਾ ਪੌਣਾ ਘੰਟਾ, ਉੱਥੇ ਲਾਈਵ ਹੁੰਦਾ।
ਬਿਲਕੁਲ। ਨਹੀਂ ਬਣਦਾ।
ਤੇ ਲਓ ਜੀ, ਬਾਪੂ ਦੀ ਮੰਜੀ।
ਹੂੰ।
ਕੱਚੇ ਕੋਠੇ ਢਾਹ ਕੇ ਕੋਠੀ ਪੈ ਗਈ ਏ, ਘਰ ਵਿੱਚ ਕੋਈ ਥਾਂ ਨਾ ਕੱਚੀ ਰਹਿ ਗਈ ਏ।
ਹੂੰ। ਹੂੰ।
ਡਰਾਇੰਗ ਰੂਮ ਤੇ ਲੌਬੀ ਬਾਹਲੇ ਸੱਜੇ ਨੇ, ਓਪਨ ਵਿੱਚ ਰਸੋਈ ਦੇ ਭਾਂਡੇ ਫੱਬੇ ਨੇ, ਕਮਰੇ ਅੱਡੋ ਅੱਡ ਨੇ ਸਭਨਾਂ ਜੀਆਂ ਦੇ, ਮੀਆਂ ਬੀਬੀ ਨਾਲੇ ਪੁੱਤਰ ਧੀਆਂ ਦੇ।
ਹੂੰ। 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 ਧੀਆਂ।
ਬੈੱਡਰੂਮ ਵਿੱਚ ਤਿੰਨ ਚਾਰ ਵਿੱਚ ਬਣਾਏ ਨੇ, ਬੈੱਡਰੂਮ ਵੀ ਤਿੰਨ ਚਾਰ ਵਿੱਚ ਬਣਾਏ ਨੇ, ਰੰਗ ਰੋਗਨ ਜਿਹਾ ਕਰਕੇ ਬੜੇ ਸਜਾਏ ਨੇ।
ਹੂੰ। ਹੂੰ।
ਪਰ ਪਰ ਘਰ ਵਿੱਚ ਆਉਂਦੇ ਚਿੜੀਆਂ ਕਾਂ ਨਹੀਂ, ਤੇ ਮੰਜੀ ਡਾਉਣ ਨੂੰ ਬਾਪੂ ਦੀ ਕੋਈ ਥਾਂ ਨਹੀਂ।
ਨਹੀਂ, ਥਾਂ ਨਹੀਂ।
ਬਾਥਰੂਮ ਦੀ ਪੂਰੀ ਟੌਰ ਹੀ ਕੱਢੀ ਏ, ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਏ।
ਹੂੰ। ਹੂੰ।
ਟੂਟੀਆਂ ਦੇ ਵਿੱਚ ਪਾਣੀ ਠੰਡੇ ਤੱਤੇ ਨੇ, ਉਹ ਵੰਨ ਸਵੰਨੇ ਤੇਲ ਤੇ ਸਾਬਣ ਰੱਖੇ ਨੇ, ਫਰਸ਼ਾਂ ਉੱਤੇ ਸੋਹਣਾ ਪੱਥਰ ਲੱਗਿਆ ਏ, ਸੱਜ ਵਿਆਹੀ ਦੇ ਵਾਂਗੂ ਘਰ ਸਜਿਆ ਏ।
ਹੂੰ। ਰੱਖੇ ਨੇ। ਹੂੰ। ਹੂੰ।
ਪਰ ਬੋਹੜ ਤੇ ਪਿੱਪਲ ਵਰਗੀ ਘਰ ਵਿੱਚ ਛਾਂ ਨਹੀਂ, ਤੇ ਮੰਜੀ ਡਾਉਣ ਨੂੰ ਬਾਪੂ ਦੀ ਕੋਈ ਥਾਂ ਨਹੀਂ।
ਛਾਂ ਨਹੀਂ।
ਆਹ ਸੁਣਨ ਵਾਲੀ ਗੱਲ ਹੈ। ਏਸੀ ਗੀਜ਼ਰ ਨਾਲੇ ਹੀਟਰ ਲੱਗੇ ਨੇ, ਫੈਂਸੀ ਲਾਈਟਾਂ ਛੱਤ ਨਾਲ ਝੂਮਰ ਵੱਜੇ ਨੇ, ਰੰਗ ਰੋਗਨ ਵੀ ਬਹੁਤਾ ਸੋਹਣਾ ਕਰਿਆ ਏ, ਵਾਲਪੇਪਰ ਵੀ ਕੰਧਾਂ ਉੱਤੇ ਚੜਿਆ ਏ, ਤੇ ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ।
ਹੂੰ। ਹੂੰ। ਚੜਿਆ ਏ। ਹੂੰ।
ਆਹ ਹੁਣ ਸੁਣਨ ਵਾਲੀ ਗੱਲ ਜੀ, ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ ਏ, ਅੰਦਰ ਸ਼ੇਰ ਦੇ ਵਰਗਾ ਕੁੱਤਾ ਬਹਾਇਆ।
ਹੂੰ। <laughs> ਠੀਕ ਹੈ, ਉਹ ਵਾਲ ਫਾਰਮੈਲਿਟੀ ਕੀਤੀ ਆ।
ਉਹ ਫਾਰਮੈਲਿਟੀ ਜੀ ਆਇਆਂ ਲਿਖਵਾਉਣ ਵਾਲੀ ਤਾਂ ਫਾਰਮੈਲਿਟੀ ਆ, ਤੇ ਕੁੱਤਾ ਬਹਾਇਆ ਵੀ ਕੋਈ ਆ ਨਾ ਜਾਵੇ, ਹਨਾ।
ਫਾਰਮੈਲਿਟੀ ਹੈ। ਹੂੰ।
ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ ਏ, ਅੰਦਰ ਸ਼ੇਰ ਦੇ ਵਰਗਾ ਕੁੱਤਾ ਬਹਾਇਆ ਏ, ਰੋਟੀ ਨਹੀਂ ਉਹ ਮੀਟ ਨਾਲ ਢਿੱਡ ਭਰਦਾ ਏ, ਰਾਜਿਆਂ ਵਾਂਗੂ ਉਹ ਤਾਂ ਮੌਜਾਂ ਕਰਦਾ ਏ।
ਵਾਕਈ ਸਹੀ ਹੈ। ਹੂੰ। ਹੂੰ।
ਤੇ ਵਾਰੇ ਵਾਰੇ ਜਾਵਾਂ ਉਹਦੀਆਂ ਮੜਕਾਂ ਤੇ, ਸੰਗਲੀ ਫੜ ਕੇ ਫਿਰਨ ਤਰਾਉਂਦੇ ਸੜਕਾਂ ਤੇ, ਹੋਰ ਘਰ ਵਿੱਚ ਮੱਝ ਜਾਂ ਕੋਈ ਗਾਂ ਨਹੀਂ, ਤੇ ਮੰਜੀ ਡਾਉਣ ਨੂੰ ਬਾਪੂ ਦੀ ਕੋਈ ਥਾਂ ਨਹੀਂ।
ਹੂੰ। ਹੂੰ। ਕੋਈ ਥਾਂ।
ਐਂਡ ਵਾਲਾ ਪੈਰਾ। ਆਸੇ ਪਾਸੇ ਕਈ ਕੈਮਰੇ ਲਾਏ ਨੇ, ਆਸੇ ਪਾਸੇ ਕਈ ਕੈਮਰੇ ਲਾਏ ਨੇ, ਆਪੇ ਬੂਹੇ ਖੁੱਲਦੇ ਸੈਂਸਰ ਲਾਏ ਨੇ।
ਹੂੰ। ਵਾਹ ਜੀ ਵਾਹ।
ਹੁਣ ਆਪੇ ਬੂਹੇ ਖੁੱਲਣ ਦੇ ਨੇ, ਹੁਣ ਤਾੜੀ ਮਾਰੋਗੇ ਤਾਂ ਖੁੱਲ ਜਾਣਾ।
ਕੋਈ ਸ਼ੱਕ ਨਹੀਂ।
ਆਪੇ ਬੂਹੇ ਖੁੱਲਦੇ ਸੈਂਸਰ ਲਾਏ ਨੇ, ਤਾੜੀ ਮਾਰਿਆ ਆਪੇ ਲਾਈਟਾਂ ਜਗਦੀਆਂ ਨੇ, ਅੰਬਰਾਂ ਦੇ ਚੰਨ ਤਾਰੇ ਵਾਂਗੂ ਸਜਦੀਆਂ ਨੇ, ਪਰ ਜਿੰਨੀ ਵੱਡੀ ਕੋਠੀ ਓਨਾ ਪਿਆਰ ਨਹੀਂ, ਜਿੰਨੀ ਵੱਡੀ ਕੋਠੀ ਓਨਾ ਪਿਆਰ ਨਹੀਂ, ਇੱਕ ਦੂਜੇ ਦੇ ਦਿਲ ਦੇ ਵਿੱਚ ਸਤਿਕਾਰ ਨਹੀਂ, ਤੇ ਗੁਲਾਮੀ ਵਾਲਿਆ ਕੋਈ ਘਰ ਵਿੱਚ ਦਾਦੀ ਮਾਂ ਨਹੀਂ, ਤੇ ਮੰਜੀ ਡਾਉਣ ਨੂੰ ਬਾਪੂ ਦੀ ਕੋਈ ਥਾਂ ਨਹੀਂ।
ਹੂੰ। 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 ਕੋਠੀ ਹੁਣ ਪਿਆ। ਹੂੰ। ਹੂੰ। ਥਾਂ। ਵਾਹ ਜੀ ਵਾਹ।
ਮੇਰੀਆਂ ਤਾਂ ਇਹ ਰਚਨਾਵਾਂ ਨੇ ਗੋਰਾ ਜੀ।
ਕੋਈ ਸ਼ੱਕ ਨਹੀਂ। ਹਾਂ, ਲੂੰ ਕੰਡਾ ਖੜਾ ਕਰਦੀਆਂ, ਕੋਈ ਸ਼ੱਕ ਨਹੀਂ।
ਬਿਲਕੁਲ ਸਚਾਈਆਂ, ਹਾਂ,
ਦੂਜੀ ਗੱਲ ਇਹ ਸੱਚਾਈ ਆ ਜਮਾਂ ਬਿਲਕੁਲ ਆ, ਉਹ ਜੋ ਤੁਸੀਂ ਬੋਲਦੇ ਨਾ ਉਹ ਸਾਰਾ ਕੁਝ ਅੱਖਾਂ ਦੇ ਮੂਹਰੇ ਆਈ ਜਾਂਦਾ।
ਅੱਖਾਂ ਅੱਗੇ,
ਜਿਹੜੇ ਪੁਰਾਣੇ ਬੰਦੇ ਨਾ, ਜਿਹਨੇ ਪੁਰਾਣੀ ਮਤਲਬ ਨੱਬੇ ਦ- ਦਹਾਕੇ ਵਾਲੇ ਜਿਨ੍ਹਾਂ ਨੇ, ਤੇ ਉਹਨਾਂ ਨੂੰ ਮਤਲਬ ਆਟੋਮੈਟਿਕ ਹੀ ਉਹ ਨਾ ਸੀਨ ਅੱਗੇ ਆਈ ਜਾਂਦਾ ਆਟੋਮੈਟਿਕ।
ਹਾਂ ਹਾਂ ਬਿਲਕੁਲ ਬਿਲਕੁਲ। ਹਾਲੇ ਤੁਸੀਂ ਕਿਤੇ ਫਿਰ ਚਲੋ ਮੌਕਾ ਸਬੱਬ ਬਣਿਆ ਤੇ ਤੁਹਾਨੂੰ ਬਿਰਧ ਆਸ਼ਰਮ ਸੁਣਾਵਾਂਗੇ, ਤੁਸੀਂ ਆਖੋਗੇ ਵਾਕਿਆ ਹੀ ਯਾਰ।
ਹੂੰ। ਇੱਕ ਤੁਸੀਂ ਚ- ਚ- ਚਟਨੀ ਬਾਰੇ ਬੋਲੀ ਸ਼ਾਇਦ ਮਾੜਾ, ਉਹ ਵੀ ਕੋਈ ਨਹੀਂ, ਦੋ ਮਿੰਟ ਆਪਾਂ ਦਰਸ਼ਕਾਂ ਤੋਂ ਲੈ ਲੈਨੇ ਟਾਈਮ, ਕੋਈ ਗੱਲ ਨਹੀਂ।
ਕਿ ਚਲੋ ਆਪਾਂ ਲੱਭ ਲੈਂਦੇ ਹਾਂ।
ਚਿੱਬੜਾਂ ਦੀ ਚਟਨੀ ਸ਼ਾਇਦ ਬੜੀ ਉਹ ਵੀ ਵਧੀਆ।
ਕਵਿਤਾਵਾਂ ਤਾਂ ਬਹੁਤ ਨੇ ਯਾਰ, ਤੇ ਪਰ ਹੁਣ ਤੁਹਾਡੇ ਕੋਲ ਟਾਈਮ ਦੀ ਘਾਟ ਹੈ ਨਾ। ਆਪਾਂ ਚਿੱਬੜਾਂ ਦੀ ਚਟਨੀ ਸੁਣਾ ਦਿੰਦੇ ਹਾਂ ਬਾਈ। ਉਹ ਲਿਖਿਆ ਜੀ,
ਉਹ ਜਦੋਂ ਤੁਸੀਂ ਸ਼ੁਰੂ ਕਰ ਲਈ ਦਰਸ਼ਕਾਂ ਨੇ ਆਪ ਹੀ।
ਆਹ ਚਟਣੀ ਚਿੱਬੜਾਂ ਦੀ ਅੱਜ ਤੱਕ ਨਹੀਂ ਭੁੱਲੀ, ਜਿਹੜੀ ਆਪਾਂ ਖਾਂਦੇ ਰਹੇ।
ਹੂੰ। ਹੂੰ।
ਚਟਣੀ ਚਿੱਬੜਾਂ ਦੀ ਅੱਜ ਤੱਕ ਨਹੀਂ ਭੁੱਲੀ, ਜਿਹੜੇ ਜਿਹੜੀ ਬੇਬੇ ਨੇ ਹੱਥੀਂ ਬਣਾਈ ਚਟਣੀ, ਤੇ ਮਹਿਕ ਪਿਆਰ ਦੀ ਨਿੱਘ ਸੀ ਰਿਸ਼ਤਿਆਂ ਦਾ, ਮਹਿਕ ਪਿਆਰ ਦੀ ਪਿਆਰ ਸੀ ਨਿੱਘ ਸੀ ਰਿਸ਼ਤਿਆਂ ਦਾ, ਤੇ ਰਗੜ ਕੂੰਡੇ 'ਚ ਜਦੋਂ ਬਣਾਈ ਚਟਣੀ, ਲੱਖਾਂ ਸਬਜ਼ੀਆਂ ਨੂੰ ਮਾਤ ਸੀ ਪਾ ਦਿੰਦੀ, ਉਂਗਲਾਂ ਚੱਟ ਚੱਟ ਜਾਂਦੇ ਸੀ ਖਾਈ ਚਟਣੀ,
ਹੂੰ। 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 ਆਈ ਚਟਨੀ। ਹੂੰ। ਖਾਈ ਚਟਨੀ।
ਤੇ ਹੁਣ ਉਹ ਦਿਲਾਂ ਦੇ ਵਿੱਚ ਪਿਆਰ ਹੈ ਨਹੀਂ, ਹੁਣ ਉਹ ਦਿਲਾਂ ਦੇ ਵਿੱਚ ਪਿਆਰ ਹੈ ਨਹੀਂ, ਕੋਈ ਬੇਬੇ ਦੀ ਕਿੱਥੋਂ ਲਿਆਏ ਚਟਣੀ।
ਹੂੰ। ਹੂੰ।
ਤੇ ਚਟਣੀ ਬੇਬੇ ਦੀ ਰਗੜੀ ਨਹੀਂ ਲੱਭਣੀ, ਤੇ ਜਾਂਦੇ ਰਿਸ਼ਤਿਆਂ ਦੀ ਯਾਰ ਬਣਾਈ ਚਟਣੀ।
ਵਾਹ ਜੀ ਵਾਹ, ਆਹ ਗੱਲ ਕਿੱਥੇ ਲਾਤੀ।
ਹੁਣ ਉਹ ਚਟਣੀ ਖਤਮ ਹੋ ਗਈ ਤੇ ਹੁਣ ਰਿਸ਼ਤਿਆਂ ਦੀ ਚਟਣੀ ਬਣ ਗਈ ਹੈ।
ਰਿਸ਼ਤਿਆਂ ਦੀ ਕੋਈ ਸ਼ੱਕ ਨਹੀਂ।
ਚਟਣੀ ਬੇਬੇ ਦੀ ਕਿਤੋਂ ਨਹੀਂ ਹੁਣ ਲੱਭਣੀ, ਜਾਂਦੇ ਰਿਸ਼ਤਿਆਂ ਦੀ ਯਾਰ ਬਣਾਈ ਚਟਣੀ।
ਹੂੰ
ਤੇ ਸਹੁਰੇ ਗਈ ਨਾ ਮੁੜ ਕੇ ਆਈ ਪੇਕੇ, ਖੌਰੇ ਕਿਹਦੇ ਨਾਲ ਗਈ ਵਿਆਹੀ ਚਟਣੀ।
ਹੂੰ ਹੂੰ
ਤੇ ਗੁਲਾਮੀ ਵਾਲਿਆ ਖਾਣੇ ਤਾਂ ਬਹੁਤ ਖਾਧੇ, ਪਰ ਬੇਬੇ ਦੇ ਵਰਗੀ ਨਹੀਂ ਕਿਤੋਂ ਥਿਆਈ ਚਟਣੀ, ਬੇਬੇ ਦੇ ਵਰਗੀ ਨਹੀਂ ਕਿਤੋਂ ਥਿਆਈ।
ਹੂੰ ਵਾਹ ਜੀ ਵਾਹ। ਜਿਹੜੀ ਤੁਸੀਂ ਜ਼ਿਕਰ ਕੀਤਾ ਅਹ, ਇਹ ਵੀ ਕਵਿਤਾ ਆਉਣ ਵਾਲੇ ਸਮੇਂ 'ਚ, ਕੀ ਨਾਂ ਲਿਆ ਤੁਸੀਂ?
ਬਿਰਧ ਆਸ਼ਰਮ।
ਬਿਰਧ ਆਸ਼ਰਮ। ਇਹ ਫਿਰ ਤੁਸੀਂ ਚੱਕਰ ਲਗਾਇਆ ਉੱਥੇ ਮਤਲਬ?
ਹਾਂ ਬਿਲਕੁਲ, ਮੈਂ ਮੈਂ ਕੋਈ ਵੀ ਚੀਜ਼ ਲਿਖਦਾ ਨਾ, ਮੇਰੀ ਸੱਚਾਈ ਹੁੰਦੀ ਆ।
ਅੱਛਾ, ਪ੍ਰੈਕਟੀਕਲ ਹੀ ਆ ਉਹ।
ਮੇਰੀ ਹੁਣ ਪ੍ਰਾਹੁਣੇ ਵੀ ਮੇਰੀ ਆਪਦੀ ਆ, ਵੀ ਆ ਸਾਰਿਆਂ ਦੇ ਘਰੇ ਪ੍ਰਾਹੁਣੇ ਆਉਂਦੇ, ਮੇਰੇ ਘਰੇ ਵੀ ਆਉਂਦੇ ਰਹੇ, ਅਸੀਂ ਨਿੱਕੇ ਹੁੰਦੇ ਸੀ ਉਦੋਂ ਪ੍ਰਾਹੁਣੇ ਵੀ ਆਪਦੀ ਆ, ਘੁੰਡ ਵਾਲੀ ਵਹੁਟੀ ਵੀ ਮੇਰੀਆਂ ਆਪਦੀਆਂ ਹੀ ਨੇ ਸਾਰੀਆਂ ਕਵਿਤਾਵਾਂ, ਆਸੇ ਪਾਸੇ ਤਾਂ ਵਹੁਟੀਆਂ ਆਉਂਦੀਆਂ ਹੀ ਸੀ ਉਦੋਂ।
ਬਿਲ ਠੀਕ ਹੈ। ਹੂੰ ਹੂੰ
ਜੇ ਆਪਦੀ ਬਾਅਦ ਚ ਆਈ ਹੈ ਤੇ ਲੋਕਾਂ ਦੀਆਂ ਤਾਂ ਆਈਆਂ ਹੀ ਸੀ, ਹਨਾ।
ਬਿਲਕੁਲ ਬਿਲਕੁਲ।
ਤੇ ਸਾਰੀਆਂ ਮੇਰੀਆਂ ਕਵਿਤਾਵਾਂ, ਬਾਪੂ ਦੀ ਮੰਜੀ ਵੀ ਤੁਸੀਂ ਸੱਚੀ ਲਿਖੀ ਆ, ਜਿਹੜੀ ਮਰਜ਼ੀ ਤੁਸੀਂ ਵੇਖ ਲਓ ਅੱਜ।
ਸੱਚੀ ਸੱਚੀ, ਬਿਲਕੁਲ। ਸਾਰੀਆਂ ਹੀ ਸੱਚੀਆਂ ਤੁਹਾਡੀਆਂ, ਮੈਂ ਸਾਰੀ ਕਿਤਾਬਾਂ ਤੁਹਾਡੀਆਂ ਪੜ੍ਹੀਆਂ ਸਾਰੀਆਂ ਹੀ ਮਤਲਬ।
ਹੈਂ ਹਾਂ, ਤੇ ਚਿੱਬੜਾਂ ਦੀ ਚਟਨੀ ਵੀ ਆਪਾਂ ਰਗੜਦੇ ਰਹੇ ਆ, ਬੇਬੇ ਰਗੜਦੀ ਰਹੀ, ਮਾਂ ਰਗੜਦੀ ਰਹੀ ਆ, ਆਪਾਂ ਆਪ ਵੀ ਰਗੜ ਲਈ ਸੀ, ਐਡੀ ਕਿਹੜੀ ਗੱਲ।
ਹੂੰ ਹੂੰ ਚਲੋ, ਜਿਹੜਾ ਮਟੀਰੀਅਲ ਰਹਿ ਗਿਆ ਉਹ ਆਪਾਂ ਅਗਲੀ ਇੰਟਰਵਿਊ 'ਚ ਕਰਾਂਗੇ।
ਹਾਂ, ਅਗਲੀ ਇੰਟਰਵਿਊ ਚ ਕਰ ਲਾਂਗੇ, ਕੋਈ ਨਹੀਂ।
ਸੋ ਇਹ ਸਨ ਬੂਟਾ ਸਿੰਘ ਜੀ ਗੁਲਾਮੀ ਵਾਲਾ, ਜਿਹੜੇ ਕਿ ਬੜੀ ਮਿਹਨਤ ਤੇ ਤਸ਼ੱਦਦ ਦੇ ਨਾਲ ਜਿਹੜਾ ਸਾਨੂੰ ਪੰਜਾਬੀ ਸੱਭਿਆਚਾਰ ਨਾਲ, ਸਾਡੇ ਪੁਰਾਣੇ ਰੀਤੀ ਰਿਵਾਜਾਂ ਤੋਂ ਜਿਹੜੇ ਇੱਕ ਇੱਕ ਜਿਵੇਂ ਠੇਸ ਪੰਜਾਬੀ ਦਾ ਸ਼ਬਦ ਬੋਲ ਕੇ ਸਾਨੂੰ ਜਾਣੂ ਕਰਵਾ ਰਹੇ ਆ। ਸੋ ਸਾਡੀ ਕੋਸ਼ਿਸ਼ ਹੋਵੇਗੀ ਕਿ ਅਗਲੀ ਵਾਰ ਅਸੀਂ ਕਿਸੇ ਨਵੇਂ ਮੁੱਦੇ ਤੇ ਕਿਸੇ ਮਹਾਨ ਸ਼ਖਸੀਅਤ ਨੂੰ, ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਵਾਂਗੇ। ਤਦ ਤੱਕ ਦੇਖਦੇ ਰਹੋ Punjabi Talk Tv. ਧੰਨਵਾਦ।
ਧੰਨਵਾਦ ਜੀ।